ਵਾਹਿਗੁਰੂ ਜੀ ਕਾ ਖਾਲਸਾ।
ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹਾਂਜੀ।
ਅੱਛਾ ਬਾਬਾ ਜੀ, ਆਪਾਂ ਨਾ ਅੱਜ ਰੀਲ ਦੇਖੀ ਸੀ, ਉਹ 'ਚ ਇੱਕ ਸ਼ਖਸ ਨਾ ਆਰਤੀ ਆਰਤੇ ਬਾਰੇ ਦੱਸ ਰਿਹਾ ਸੀ ਵੀ ਜਿਹੜੀ ਆਪਾਂ ਆਰਤੀ ਧੂਪ ਦੀਪ ਕਰਦੇ ਨਾ, ਇਹ ਹਿੰਦੂਆਂ ਵੱਲ ਆ, ਇਹ ਸਾਡੇ ਵੱਲ 'ਚ ਨਹੀਂ ਹੈ।
ਹੂੰ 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 ਹੂੰ
ਅਤੇ ਇਹਦੇ ਬਾਰੇ ਦੱਸੋ ਵੀ ਇਹ ਸਹੀ ਹੈ, ਗਲਤ ਹੈ ਜਾਂ ਕਿੱਥੋਂ ਆਈ ਹੈ ਇਹ ਚੀਜ਼?
ਆ ਜਿਹੜਾ ਨਾ ਹਿੰਦੂ ਫੋਬੀਆ ਹੈ, ਇਹ ਕਮਜ਼ੋਰ ਮਾਨਸਿਕਤਾ ਦੇ ਡਰੇ ਹੋਏ ਜਿਹੜੇ ਮਨ ਦੀ ਨਿਸ਼ਾਨੀ ਹੈ।
ਹਾਂਜੀ, ਠੀਕ ਹੈ।
ਵੀ ਜੇ ਐਂ ਕੀਤਾ ਤਾਂ ਅਸੀਂ ਹਿੰਦੂਆਂ ਦੀ ਨਕਲ ਕਰ ਲਾਂਗੇ, ਹੈ ਨਾ।
ਹੂੰ
ਇਹ ਜਿਹੜਾ ਡਰ ਗੁਰੂਆਂ ਦੇ ਮਨ 'ਚ ਤੇ ਹੈ ਨਹੀਂ ਗਾ, ਭਗਤਾਂ ਦੇ ਮਨ 'ਚ ਤੇ ਹੈ ਨਹੀਂ ਗਾ। ਪੂਰੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਵਿੱਚ ਕਿੰਨੇ ਹਵਾਲੇ ਆਏ ਨੇ ਪੌਰਾਣਿਕ ਗਾਥਾਵਾਂ ਦੇ।
ਹੂੰ ਹੂੰ
ਰਾਜਨ ਕੌਣ ਤੁਮਹਾਰੇ ਆਵੇ, ਐਸੋ ਪਾਉ ਬਿਦਰ ਕੋ ਦੇਖਿਓ, ਕਬੀਰ ਉਹ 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 ਗਰੀਬ ਮੋਹਿ ਪਾਵੇ, ਹੈ ਨਾ। ਜਾਂ ਧੰਨ ਧੰਨ ਰਾਮ ਬੇਨ ਬਾਜੇ, ਜਾਂ ਰਾਮ ਗਇਓ ਰਾਵਣ ਗਇਓ ਜਾ ਕੋ ਬਹੁ ਪਰਵਾਰ, ਕਿੰਨੇ ਤੇ ਹਵਾਲੇ ਆਏ ਹੋਏ ਨੇ।
ਇਹ ਫਿਰ ਮਾਈਥੋਲੋਜੀਕਲ ਰੈਫਰੈਂਸ ਨਹੀਂ ਹੋ ਗਏ ਹੈ ਹਿੰਦੂ ਧਰਮ ਦੇ?
ਜੇ ਤੁਸੀਂ ਇਹਨੂੰ ਮੈਥੋਲੋਜੀਕਲ ਰੈਫਰੈਂਸ ਕਹੋਗੇ ਫਿਰ ਤੇ ਗੁਰਬਾਣੀ ਜਿਹੜੀ ਹੈ ਤੁਰਕੀ ਬਾਣੀ ਨਹੀਂ ਨਾ ਰਹਿ ਜਾਂਦੀ ਫਿਰ।
ਠੀਕ ਹੈ ਜੀ।
ਕਿਉਂਕਿ ਜਿਹੜੇ ਮੈਥੋਲੋਜੀ ਦੇ ਨਵੇਂ ਰਿਸਰਚਸ ਹੋ ਰਹੀਆਂ ਨੇ ਦੁਨੀਆ ਦੇ ਵਿੱਚ, ਉਹ ਚੀਜ਼ ਅਲੱਗ ਹੈ। ਪਰ ਜਿਸ ਜਿੱਥੋਂ ਆਪਣੇ ਇੰਡੀਆ ਵਾਲੇ ਬੋਲਦੇ ਨੇ ਵੀ ਇਹ ਮੈਥੋਲੋਜੀਕਲ ਰੈਫਰੈਂਸਸ ਨੇ ਜਾਂ ਮਿੱਥ ਕਹਾਣੀਆਂ ਨੇ, ਜੇ ਇਹਨਾਂ ਨੂੰ ਤੁਸੀਂ ਮਿੱਥ ਕਹੋਗੇ ਫਿਰ ਗੁਰੂ ਗ੍ਰੰਥ ਸਾਹਿਬ ਸੱਤ ਕਿੱਦਾਂ?
ਹੂੰ ਹੂੰ ਠੀਕ ਹੈ।
ਫਿਰ ਧੁਰ ਕੀ ਬਾਣੀ ਕਿਵੇਂ ਸਾਬਤ ਕਰੋਗੇ ਇਹਨੂੰ? ਇਹਨੂੰ ਫਿਰ ਤ੍ਰੈ ਕਾਲ ਤ੍ਰੈ ਦੇਸ਼ ਸੱਤ ਕਿਵੇਂ ਸਾਬਤ ਕਰੋਗੇ ਤੁਸੀਂ ਇਹਨੂੰ?
ਹੂੰ ਹੂੰ
ਮਤਲਬ ਜਿਹੜਾ ਕਰਤਾ ਹੈ, ਜਿਸ ਖਸਮ ਦੀ ਬਾਣੀ ਹੈ, ਉਹ ਖਸਮ ਦੇ ਕੋਲ ਕੀ ਮਤਲਬ ਇੰਨਾ ਛੋਟਾ ਜਿਹਾ ਹੀ ਉਹਦਾ ਦਾਇਰਾ ਹੈ ਲਫ਼ਜ਼ਾਂ ਦਾ ਜਾਂ ਪ੍ਰਮਾਣਾਂ ਦਾ ਕਿ ਉਹ ਝੂਠੀਆਂ ਕਹਾਣੀ ਪਾਏਗਾ ਵਿੱਚ?
ਠੀਕ ਹੈ।
ਮੇਰੀ ਗੱਲ ਸਮਝਿਆ? ਹੁਣ ਇਹ ਕਹਿਣਾ ਕਿ ਇਹ ਮੈਥੋਲੋਜੀਕਲ ਰੈਫਰੈਂਸਸ ਨੇ, ਵੀ ਝੂਠੀਆਂ ਕਹਾਣੀਆਂ ਨੇ ਜਾਂ ਮਿੱਥ ਕਹਾਣੀਆਂ ਨੇ, ਇਹ ਗੁਰੂ ਗ੍ਰੰਥ ਸਾਹਿਬ ਦੇ ਉੱਤੇ ਉਂਗਲ ਖੜ੍ਹੀ ਕਰਨਾ ਹੈ, ਇਹ ਤੋਂ ਵੱਡੀ ਅਵਗਿਆ ਨਹੀਂ ਹੋ ਸਕਦੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ। ਠੀਕ ਹੈ, ਜੇ ਹਵਾਲੇ ਆਏ ਨੇ ਤੇ ਉਹ ਹੋਏ ਨੇ ਤਾਂ ਹਵਾਲੇ ਆਏ ਨੇ।
ਠੀਕ ਹੈ।
ਗੰਗਾ ਹੋਈ ਹੈ ਤਾਂ ਹਵਾਲਾ ਆਇਆ, ਜਨਕ ਹੋਇਆ ਤਾਂ ਹਵਾਲਾ ਆਇਆ, ਸ਼੍ਰੀ ਰਾਮਚੰਦਰ ਹੋਏ ਨੇ ਤਾਂ ਹਵਾਲਾ ਆਇਆ, ਕ੍ਰਿਸ਼ਨ ਹੋਏ ਨੇ ਤਾਂ ਹਵਾਲਾ ਆਇਆ। ਹੁਣ ਦਿੱਕਤ ਇਹਨਾਂ ਦੀ ਇਹ ਹੈ ਕਿ ਇਹ ਹੈ ਜਿਹੜੇ ਪੰਜਾਬ ਵਾਲੇ ਨੇ ਇਹਨਾਂ ਦੀ,
ਹੂੰ ਹੂੰ
ਇਹ ਮੁਸਲਮਾਨ ਨੇ। ਹੁਣ ਜੇ ਮਤਲਬ ਇਹ ਕਦੀ ਵੀ ਉਹਨਾਂ ਚੀਜ਼ਾਂ 'ਤੇ ਗੱਲ ਨਹੀਂ ਕਰਨਗੇ। ਹੁਣ ਦੇਖੋ, ਚਲੋ ਤੁਹਾਨੂੰ ਬੜੀ ਵੱਡੀ ਦੇਖੋ, ਇਹ ਚਲੋ ਮੁਸਲਮਾਨ ਨੇ ਬੜੇ ਹਾਮੀ ਨੇ, ਹੈ ਨਾ, ਉਹਨਾਂ ਦੀ ਉਹ ਗੱਲਾਂ ਕਰਦੇ ਨੇ, ਉਹਨਾਂ ਦੇ ਰੈਫਰੈਂਸ ਦਿੰਦੇ ਨੇ ਜੀ, ਰਾਤ ਨੂੰ ਕੁਰਾਨਾਂ ਬਹਿ ਕੇ ਪੜ੍ਹਦੇ ਨੇ।
ਹੂੰ ਹੂੰ
ਹੁਣ ਹਿੰਦੂਆਂ ਦਾ ਅਤੇ ਮੁਸਲਮਾਨਾਂ ਦਾ ਬਹੁਤ ਕੁਛ ਮੈਚ ਕਰਦਾ। ਹਿੰਦੂ ਵੀ ਵਰਤ ਰੱਖਦਾ ਹੈ, ਮੁਸਲਮਾਨ ਰੋਜ਼ਾ ਰੱਖਦਾ, ਉਹ ਵੀ ਚੰਦਰਮਾ ਟੁੱਟਦਾ, ਉਹ ਵੀ ਚੰਦਰਮਾ ਟੁੱਟਦਾ। ਕਦੀ ਮੁਸਲਮਾਨ ਨੇ ਨਹੀਂ ਕਿਹਾ ਕਿ ਇਹ ਅਸੀਂ ਤਾਂ ਹੁਣ ਆਏ ਹਾਂ ਅਤੇ ਹਿੰਦੂ ਪਹਿਲਾਂ ਆਇਆ, ਵੀ ਅਸੀਂ ਉਹਨਾਂ ਨਾਲ ਗੱਲ ਨਹੀਂ ਕਰਨੀ।
ਹੂੰ
ਉਸੇ ਤਰ੍ਹਾਂ ਟਿੰਡ ਕਰਕੇ ਅਤੇ ਚਿੱਟਾ ਕੱਪੜਾ ਲਪੇਟ ਕੇ ਅਤੇ ਮ ਕਾਬੇ ਦੀ ਜਿਹੜੀ ਹੈ ਉਹ ਪਰਿਕਰਮਾ ਹੁੰਦੀ ਹੈ, ਇਸੇ ਤਰ੍ਹਾਂ ਇਹਨਾਂ ਦੀ ਤ੍ਰਿ ਤਿਰੂਪਤੀ ਹੁੰਦੀ ਹੈ।
ਠੀਕ ਹੈ ਜੀ।
ਉਹਨਾਂ 'ਤੇ ਕਦੇ ਨਹੀਂ ਕਹਿਣਾ।
ਉਹ ਵੀ ਵਰਤ ਰੱਖਦੇ ਨੇ, ਇਹ ਰੋਜ਼ੇ ਰੱਖਦੇ ਨੇ, ਪਰ ਉਹਨਾਂ ਦੇ ਕਦੀ ਅਸੀਂ ਤੁਹਾਡੇ ਨਕਲ ਕਰਦੇ ਹਾਂ।
ਠੀਕ ਹੈ।
ਹਿੰਦੂ ਪੱਥਰ ਪੂਜਦਾ, ਮੁਸਲਮਾਨ ਪੱਥਰ ਚੁੰਮਦਾ।
ਚੁੰਮਦਾ ਵਾ, ਹਾਂਜੀ ਹਾਂਜੀ।
ਹੈ ਤਾਂ ਦੋਵੇਂ ਪੱਥਰ ਪੂਜੇ ਨੇ ਨਾ।
ਠੀਕ ਹੈ ਜੀ।
ਪਰ ਉਹ ਮੁਸਲਮਾਨ ਤੇ ਕਦੇ ਨਹੀਂ ਕਿਹਾ ਵੀ ਅਸੀਂ ਹਿੰਦੂਆਂ ਹਿੰਦੂਆਂ ਦੀ ਨਕਲ ਨਹੀਂ ਕਰ ਸਕਦੇ। ਉਹ ਆਜ਼ਾਦ ਕੌਮ ਹੈ, ਉਹ ਇਹ ਦਾਅਵਾ ਕਰਦੀ ਕਿ ਅਸੀਂ ਪਹਿਲਾਂ ਆਏ ਹਾਂ, ਪਰ ਹਾਲਾਂਕਿ ਨਹੀਂ ਆਏ ਹੋਏ, ਹੈ ਨਾ। ਜਿਹੜੀਆਂ ਪੁਰਾਣੀਆਂ ਕਿਤਾਬਾਂ ਨੇ, ਕੁਰਾਨ ਤੋਂ ਵਿੱਚ ਕਿਤੇ ਅੱਲਾ ਦਾ ਜ਼ਿਕਰ ਨਹੀਂ ਆ ਰਿਹਾ, ਨਾ ਰਸੂਲ ਦਾ ਜ਼ਿਕਰ ਨਹੀਂ ਆ ਰਿਹਾ।
ਹੂੰ ਹੂੰ।
ਉਹ ਅਬਰਾਹਮਿਕ ਰਿਲੀਜਨ ਹੈ। ਜਿਹੜੀ ਸਿੱਖਾਂ ਦੀ ਜਿਹੜੀ ਜ਼ਿਹਨ 'ਚ ਗੁਲਾਮੀ ਵੜੀ ਹੋਈ ਨਾ, ਹਿੰਦੂ ਜਿੰਨਾ ਗੁਲਾਮ ਨਹੀਂ ਹੋਇਆ ਜੇ, ਉਹ ਅੱਜ ਵੀ ਲੜ ਰਿਹਾ ਆਪਣੀ ਆਜ਼ਾਦੀ ਦੇ ਵਾਸਤੇ। ਪਰ ਜਿਹੜੀ ਦਿਮਾਗੀ ਤੌਰ 'ਤੇ ਸਿੱਖਾਂ ਦੇ ਵਿੱਚ ਗੁਲਾਮੀ ਵੜੀ ਹੋਈ ਹੈ, ਡਰਦੇ ਨੇ ਹਿੰਦੂਆਂ ਤੋਂ ਵੀ ਜਿਹੜੀ ਆਰਤੀ ਆਰਤਾ। ਇੱਕ ਦਫਾ ਨਾ ਭਗਵਾਨ ਸ਼ਿਵ ਬੈਠੇ ਸੀ ਅਤੇ ਉਹਨਾਂ ਨੇ ਐਸੇ ਹੀ ਕਿਹਾ ਬਈ ਗੱਲ ਚੱਲੀ ਬਈ ਪੁੱਤਰ ਕਿਹੜਾ ਸਿਆਣਾ, ਇੱਦਾਂ ਕੋਈ ਕਹਾਣੀ ਮੈਨੂੰ ਪੂਰੀ ਯਾਦ ਨਹੀਂ ਐਕਚੁਅਲੀ ਕੀ ਸੀ ਉਹ।
ਹਾਂਜੀ।
ਉਹ ਭਗਵਾਨ ਕਾਰਤਿਕ ਨੇ ਧਰਤੀ, ਉਹਨੇ ਕਿਹਾ ਜਿਹੜਾ ਪਹਿਲਾਂ ਧਰਤੀ 'ਤੇ ਤਿੰਨ ਚੱਕਰ ਲਾ ਕੇ ਆ ਜਾਏਗਾ ਉਹ ਮੈਂ ਸਮਝਾਂਗਾ ਨਾ ਜੋ ਵੀ ਹੈ। ਅਤੇ ਭਗਵਾਨ ਕਾਰਤਿਕ ਜਿਹੜਾ ਧਰਤੀ 'ਤੇ ਤਿੰਨ ਚੱਕਰ ਲਾਉਣ ਜਾਂਦੇ, ਗਣੇਸ਼ ਉਹ ਸ਼ਿਵ ਪਾਰਵਤੀ ਦੇ ਇੱਕ ਚੱਕਰ ਲਾ ਲੈਂਦੇ ਤਿੰਨ।
ਹੂੰ ਹੂੰ।
ਕਹਿੰਦਾ ਮੇਰੇ ਤਾਂ ਦੁਨੀਆ ਤੁਸੀਂ ਹੋ।
ਠੀਕ ਹੈ ਜੀ।
ਗੱਲ ਤਾਂ ਮੰਨਣ ਦੀ ਹੈਗੀ ਨਾ।
ਹੂੰ ਹੂੰ।
ਹੁਣ ਜਿਹੜੀ ਗਗਨ ਮੈਂ ਥਾਲ ਰਵ ਚੰਦ ਦੀਪਕ ਬਣੇ ਤਾਰਕ ਮੰਡਲ ਜਨਕ ਮੋਤੀ, ਉਹ ਗੁਰੂ ਨਾਨਕ ਸਾਹਿਬ ਨੇ ਉਸ ਆਰਤੀ ਦੇ ਵਿੱਚ ਉਸ ਵਿਰਾਟ ਦੀ ਗੱਲ ਦੱਸੀ ਹੈ।
ਠੀਕ ਹੈ ਜੀ।
ਕਿਉਂਕਿ ਜਗਨਨਾਥਪੁਰੀ ਦੇ ਵਿੱਚ ਆਰਤੀ ਹੋ ਰਹੀ ਸੀਗੀ, ਹੈ ਨਾ।
ਹਾਂਜੀ।
ਉਹ ਕਹਿੰਦੇ ਤੁਸੀਂ ਜਗਨਨਾਥ ਨੂੰ ਨਹੀਂ ਮੰਨਦੇ, ਕਹਿੰਦੇ ਅਸੀਂ ਉਸ ਜਗਨਨਾਥ ਨੂੰ ਮੰਨਦੇ ਜਿਹਨੂੰ ਜਿਹਨੂੰ ਸਾਰਾ ਸੰਸਾਰ ਮੰਨਦਾ ਹੈ। ਜਿਹੜਾ ਤੁਹਾਡਾ ਜਗਨਨਾਥ ਹੈ ਇਹਨੂੰ ਸ਼ੈਵ ਮੰਨਦੇ ਨੇ, ਸ਼ਾਕਤ ਮੰਨਦੇ ਨੇ, ਹੈ ਨਾ, ਪਰ ਉਹਨੂੰ ਤਾਂ ਸਾਰੇ ਮੰਨਦੇ ਨੇ। ਉਹਦੀ ਆਰਤੀ ਕਾਇਨਾਤ ਕਰ ਰਹੀ ਹੈ, ਪਰ ਮੇਰੀ ਕਾਇਨਾਤ ਕੀ ਹੈ, ਮੇਰਾ ਜਿਹੜਾ ਧੁਰਾ ਕੀ ਹੈ?
ਹੂੰ ਹੂੰ।
ਹੁਣ ਉਹ ਜਿਹੜਾ ਅਦ੍ਰਿਸ਼ਟ ਉਹ ਤਾਂ ਮੈਂ ਉਹਨੂੰ ਤਾਂ ਮੈਂ ਜਾਣਦਾ ਨਹੀਂ, ਮੈਂ ਨਹੀਂ ਵੇਖਿਆ ਹੋਇਆ ਕਿੰਨਾ ਵੱਡਾ ਹੈ, ਹੈ ਨਾ।
ਹਾਂਜੀ ਹਾਂਜੀ ਹਾਂਜੀ।
ਨਾ ਮੈਂ ਨਾ ਨਾ ਮੇਰੇ 'ਚ ਉਨੀ ਤਾਕਤ ਜਿੰਨੀ ਕਿ ਸ੍ਰਿਸ਼ਟੀ ਤਾਕਤ ਹੈ, ਠੀਕ ਹੈ। ਬਈ ਕਿੱਦਾਂ ਜੰਗਲ ਪੇੜ ਚੌਰ ਕਰ ਰਹੇ ਨੇ, ਕਿਸ ਤਰ੍ਹਾਂ ਉੱਥੋਂ ਸੁਗੰਧੀਆਂ ਦੀ ਧੂਫ ਬੱਤੀ ਕਰ ਰਹੇ ਨੇ, ਹੈ ਨਾ। ਚੰਦ ਦੀਪਕ ਜਿਹੜੇ ਉਹ ਤਾਰੇ ਉਹ ਦੀਵੇ ਬਣ ਕੇ ਥਾਲੀ ਸਜੇ ਹੋਏ ਨੇ, ਹੈ ਨਾ। ਤਾਰੇ ਜਿਹੜੇ ਨੇ ਉਹ ਮੋਤੀ ਬਣ ਕੇ ਥਾਲ 'ਚ ਪਏ ਨੇ, ਉਹ ਥਾਲ ਅਲੱਗ ਹੈ। ਜਿੰਨੀ ਮੇਰੀ ਕੁਵਤ ਹੈ, ਜਿੰਨੀ ਮੇਰੀ ਤਾਕਤ, ਮੇਰਾ ਧੁਰਾ ਕੀ ਹੈ ਗੁਰੂ ਗ੍ਰੰਥ ਸਾਹਿਬ ਮਹਾਰਾਜ। ਚਵਰ ਛਤਰ ਤਖਤ ਦੇ ਮਾਲਕ ਗੁਰੂ ਗ੍ਰੰਥ ਸਾਹਿਬ ਮਹਾਰਾਜ ਮੇਰੇ ਵਾਸਤੇ, ਹੈ ਨਾ।
ਹੂੰ ਹੂੰ।
ਮੇਰੇ ਵਾਸਤੇ ਪਰਮੇਸ਼ਰ ਗੁਰੂ ਗ੍ਰੰਥ ਸਾਹਿਬ ਹੈ, ਕਿਉਂਕਿ ਪੋਥੀ ਪਰਮੇਸ਼ਰ ਦਾ ਥਾਨ ਹੈ ਨਾ, ਉਹਦਾ ਸਰੂਪ ਹੈ।
ਹੂੰ ਹੂੰ।
ਸੋ ਜਿੰਨੀ ਮੇਰੀ ਕੁਵਤ, ਜਿੰਨੀ ਮੇਰੀ ਤਾਕਤ ਹੈ, ਮੇਰੀ ਤਾਕਤ ਮੈਂ ਥਾਲ ਲੈ ਸਕਦਾ, ਦੀਵਾ ਬਾਲ ਸਕਦਾ, ਉਹ 'ਚ ਫੁੱਲ ਸੁਗੰਧੀਆਂ ਪਾ ਸਕਦਾ, ਧੂਫ ਆਰਤੀ ਕਰ ਸਕਦਾ।
ਹੂੰ ਹੂੰ। ਹੂੰ।
ਅਤੇ ਮੈਂ ਆਪਣੀ ਜਿੰਨੀ ਮੇਰੀ ਤਾਕਤ ਹੈ ਮੈਂ ਉਸ ਹਿਸਾਬ ਨਾਲ ਜਿਹੜਾ ਮੇਰਾ ਇਸ਼ਟ ਹੈ ਮੈਂ ਉਹਦੀ ਆਰਤੀ ਕਰ ਰਿਹਾ। ਕਾਇਨਾਤ ਆਪਣੇ ਇਸ਼ਟ ਦੀ ਆਰਤੀ ਕਰ ਰਿਹਾ, ਮੈਂ ਆਪਣੇ ਇਸ਼ਟ ਦੀ ਆਰਤੀ ਕਰ ਰਿਹਾ, ਹੈ ਨਾ।
ਠੀਕ ਹੈ ਜੀ, ਸਮਝ ਗਿਆ।
ਗੱਲ ਤਾਂ ਗੱਲ ਤਾਂ ਪ੍ਰੇਮ ਭਾਵਨਾ ਦੀ ਹੈ।
ਹਾਂ। ਹੂੰ ਹੂੰ।
ਇਹਦੇ ਵਿੱਚ ਤੁਸੀਂ ਜਿਹੜਾ ਹਿੰਦੂ ਵੀ ਕਰਦੇ ਤਾਂ ਅਸੀਂ ਹਿੰਦੂ ਦੇ ਮੱਥਾ ਵੀ ਟੇਕਦੇ, ਤੁਸੀਂ ਮੱਥਾ ਵੀ ਟੇਕਣ ਦੇ ਫਿਰ ਇਹਨਾਂ ਨੂੰ ਇਹ ਅਗਰ ਹਿੰਦੂਆਂ ਤੋਂ ਇੰਨਾ ਭੈ ਨੇ ਤਾਂ ਹਿੰਦੂਆਂ ਦੀ ਪਹਿਲਾਂ ਭਾਸ਼ਾ ਤਿਆਗ ਦਿਓ। ਅਗਰ ਅਸੀਂ ਦੋ ਲਫ਼ਜ਼ ਹਿੰਦੂਆਂ ਦੇ ਅਸੀਂ ਛੱਡ ਦਈਏ ਤੇ ਸਾਡੇ ਪੱਲੇ ਕੱਖ ਨਹੀਂ ਬਚਦਾ।
ਹੂੰ ਹੂੰ ਕਿਹੜੇ ਕਿਹੜੇ ਬਾਬਾ ਜੀ?
ਗੁਰੂ ਤੇ ਸਿੱਖ,
ਗੁਰੂ ਤੇ ਸਿੱਖ।
ਇਹਨਾਂ ਦੀ ਐਟਮੋਲੋਜੀ ਤੇ ਸੰਸਕ੍ਰਿਤ ਹੈ ਨਾ, ਤੇ ਸੰਸਕ੍ਰਿਤ ਹਿੰਦੂਆਂ ਦੇ ਗ੍ਰੰਥ ਹੈ।
ਹੂੰ ਹੂੰ
ਗੁਰੂ ਤੇ ਸਿੱਖ, ਉਹ ਸ਼ਿਸ਼ ਕਹਿੰਦੇ ਅਸੀਂ ਸਿੱਖ ਕਹਿੰਦੇ ਹਾਂ।
ਤੇ ਸਿੱਖ। ਹੂੰ ਹੂੰ
ਗੁਰੂ ਤੇ ਗੁਰੂ ਹੀ ਉਹਨਾਂ ਵਿੱਚ, ਗੁਰੂ ਸਾਡੇ 'ਚ ਵੀ ਹੈ। ਗਊ ਤੇ ਰੰਗ, ਇਹਦੀ ਜਿਹੜੀ ਐਟਮੋਲੋਜੀ ਬਣਦੀ ਹੈ।
ਹੂੰ
ਹੁਣ ਗੱਲ ਹੈ ਜੀ ਅਸੀਂ ਦੋਵੇਂ ਤਿਆਗ ਦਈਏ, ਗੁਰੂ ਵੀ ਤੇ ਸਿੱਖ ਛੱਡ ਇਹ ਛੱਡ ਦਈਏ, ਬਾਕੀ ਤੇ ਸਾਰੀ ਭਾਸ਼ਾ ਇਹਨਾਂ ਦੀ ਸਾਡੇ ਕੋਲ। ਜੇ ਇਹ ਇਹ ਦੋ ਲਫ਼ਜ਼ ਛੱਡ ਦਈਏ ਚਲੋ, ਫਿਰ ਕੀ ਸਾਡੇ ਪੱਲੇ ਰਹਿ ਜਾਂਦਾ?
ਹੂੰ ਕੁਛ ਨਹੀਂ।
ਸਮਝੇ? ਫਿਰ ਅੰਨ ਇਹ ਇਹ ਜਿਸ ਨੂੰ ਇਹ ਮੰਨਦੇ ਨੇ ਅਗਨੀ ਦੇਵਤਾ, ਅਸੀਂ ਉਹ 'ਤੇ ਰੋਟੀ ਪਕਾਉਂਦੇ ਹਾਂ।
ਹਾਂਜੀ।
ਸੂਰਜ ਦੇਵਤਾ ਉਸ ਅਸੀਂ ਉਹਦੇ ਕੋਲ ਨਿੱਘ ਲੈਂਦੇ ਹਾਂ।
ਹੂੰ ਹੂੰ
ਚੰਦਰਮਾ ਦੇਵਤਾ ਅਸੀਂ ਉਹ ਤੋਂ ਸ਼ੀਤਲਤਾ ਸ਼ੀਤਲਤਾ ਲੈਂਦੇ ਹਾਂ। ਜਲ ਦੇਵਤਾ ਅਸੀਂ ਪਿਆਸ ਬੁਝਾਉਂਦੇ ਹਾਂ, ਹੈ ਨਾ।
ਹੂੰ
ਲੂਣ ਅਤੇ ਘਿਰਤ ਜਿਹੜਾ ਘਿਓ, ਉਹਨੂੰ ਦੇਵਤਾ ਮੰਨਦੇ ਨੇ।
ਹੂੰ
ਜਾਂ ਤਾਂ ਅਸੀਂ ਸਭ ਕੁਝ ਤਿਆਗ ਦਈਏ ਇਹਨਾਂ ਦਾ, ਫਿਰ ਆਪਣੀ ਵੱਖਰੀ ਧਰਤੀ ਬਣਾ ਲਓ ਤੁਸੀਂ ਫਿਰ। ਮਤਲਬ ਇਹ ਕੀ ਕਰਦੇ ਪਏ ਨੇ ਹੁਣ? ਗੱਲ ਦਿੱਕਤ ਕੀ ਹੈ? ਹੁਣ ਹਜ਼ੂਰ ਸਾਹਿਬ ਨਹੀਂ ਹੋ ਰਹੀ, ਪਟਨਾ ਸਾਹਿਬ ਨਹੀਂ ਹੋ ਰਹੀ, ਦਲਾਂ ਪੰਥਾਂ 'ਚ ਨਹੀਂ ਹੋ ਰਹੀ।
ਹਾਂਜੀ।
ਜਿਹੜੀ ਗੁਰੂ ਕਾਲ ਦੀ ਟ੍ਰੈਡੀਸ਼ਨ ਜਿਹੜੀ ਇੰਨ ਭਿੰਨ ਹੈ, ਅੱਜ ਵੀ ਉਹ ਦਲਾਂ ਪੰਥਾਂ ਦੇ ਕੋਲ ਹੈ।
ਠੀਕ ਹੈ ਜੀ।
ਜਿਵੇਂ ਸਾਡੇ ਉਦਾਸੀਆਂ ਗੁਰੂ ਨਾਨਕ ਸਾਹਿਬ ਦੀ ਪਰੰਪਰਾ ਹੈ ਧੂਣੇ ਦੀ, ਦਲਾਂ ਪੰਥਾਂ ਕੋਲ ਜਿਹੜੀ ਪਰੰਪਰਾ ਹੈ ਉਹ ਦਸਮ ਪਾਤਸ਼ਾਹ ਦੀ ਹੈ।
ਠੀਕ ਹੈ।
ਗੁਰੂ ਕਾਲ ਦੇ ਵਿੱਚ ਜਿਸ ਤਰ੍ਹਾਂ ਦੇ ਨਾਲ ਗੁਰੂ ਗ੍ਰੰਥ ਸਾਹਿਬ ਦੀ ਖੜ੍ਹ ਕੇ ਆਰਤੀ ਕੀਤੀ ਜਾਂਦੀ ਸੀ ਸ਼ੰਖਨਾਦ ਕਰਕੇ, ਉਸ ਇਹ ਨਿਹੰਗ ਸਿੰਘ ਕਰਦੇ ਆ, ਅੱਜ ਵੀ ਕਰਦੇ ਆ, ਦਲ ਪੰਥ ਕਰਦੇ ਨੇ।
ਹੂੰ
ਇਹ ਜਿਹੜੇ ਇਹ ਸਵਾਲ ਖੜ੍ਹੇ ਕਰਨ ਵਾਲੇ ਨੇ, ਬੰਦਾ ਪੁੱਛੇ ਵੀ ਤੁਸੀਂ ਲੋਕ ਕਦੋਂ ਐਗਜ਼ਿਸਟ ਕੀਤਾ, ਐਗਜ਼ਿਸਟੈਂਸ ਤੁਸੀਂ ਕਦੋਂ ਆਏ, ਤੁਸੀਂ ਹੋਂਦ ਤੁਹਾਡੀ ਹੋਂਦ ਕਦੋਂ ਦੀ ਹੈ, ਤੁਸੀਂ ਕਿਸ ਕਾਲ 'ਚ ਤੁਸੀਂ ਐਂਟਰੀ ਕੀਤੀ ਹੈ?
ਹੂੰ
ਤੁਸੀਂ ਐਂਗਲੋ ਸਿੱਖ ਵਾਰ ਵੇਲੇ ਆਏ ਹੋ ਜਾਂ ਤੁਸੀਂ ਗੁਰੂ ਕਾਲ ਵੇਲੇ ਆਏ ਹੋ, ਜਿਹੜੇ ਕਿ ਨਹੀਂ ਆਏ, ਜਾਂ ਤੁਸੀਂ ਆਜ਼ਾਦੀ ਦੀ ਲੜਾਈ ਵੇਲੇ ਤੁਸੀਂ ਕਦੋਂ ਆਏ ਹੋ?
ਹੂੰ
ਫਿਰ ਕਲਗੀਧਰ ਆਖਰੀ ਸਮਾਂ ਜਿਹੜਾ ਜਿਹੜਾ ਉਹ ਹਜ਼ੂਰ ਸਾਹਿਬ ਹੈ। ਹੁਣ ਹਜ਼ੂਰ ਸਾਹਿਬ, ਪਟਨਾ ਸਾਹਿਬ ਤੇ ਇਹੋ ਕੁਛ ਚੱਲ ਰਿਹਾ,
ਹੂੰ ਹੂੰ
ਇੱਧਰ ਕਿਉਂ ਨਹੀਂ ਚੱਲ ਰਿਹਾ? ਇੱਧਰ ਇਹਨਾਂ ਕਹਿੰਦੇ ਵੀ ਸਿੱਖ ਰਹਿਤ ਮਰਿਆਦਾ ਇਹ ਨਹੀਂ ਮੰਨਦੀ। ਬੜੇ ਬੜੇ ਸਿਆਣੇ ਸਕਾਲਰ ਨੇ, ਪਰ ਕਦੀ ਕਿਸੇ ਨੇ ਸਵਾਲ ਖੜ੍ਹਾ ਕੀਤਾ ਵੀ ਜਿਹਨੂੰ ਤੁਸੀਂ ਸਿੱਖ ਰਹਿਤ ਮਰਿਆਦਾ ਕਹਿੰਦੇ ਹੋ, ਦਰਅਸਲ ਉਹ ਹੈ ਕੀ ਹੈ? ਕੀ ਅਕਾਲ ਤਖਤ ਦੀ ਪ੍ਰਵਾਨਗੀ ਹੈ ਉਹਦੇ ਉੱਪਰ? ਕੀ ਜਥੇਬੰਦੀਆਂ ਨੇ ਉੱਤੇ ਸਾਈਨ ਕੀਤੇ ਹੋਏ ਨੇ? ਇੱਕ ਕੱਚਾ ਖਰੜਾ ਸੀ ਜਿਹਤੇ ਬਹਿਸ ਚੱਲੀ ਸੀ, ਮੁੜ ਕੇ ਬੰਦ ਹੋ ਗਈ।
ਹੂੰ
ਉਹਨੂੰ ਪ੍ਰਵਾਨ ਕਰਕੇ ਤੇ ਸਿੱਖਾਂ ਦੇ ਗਲ ਪਾਇਆ ਕਿਹਨੇ ਆ? ਇਹੋ ਹੀ ਪੰਜਾਬ ਵਿੱਚ ਮੂਰਤੀਆਂ ਆਈਆਂ ਨੇ, ਇਸੇ ਥਾਂ 'ਤੇ ਆਈਆਂ ਨਾ।
ਹੂੰ
ਸੰਤਾਂ ਦੇ ਵਗ ਵੀ ਇੱਥੇ ਹੀ ਫਿਰਦੇ ਆ ਨਾ, ਡੰਬੀ, ਪਖੰਡੀ, ਢੋਂਗੀ ਸਭ ਇੱਥੇ ਹੀ ਫਿਰਦੇ ਆ ਨਾ।
ਹਾਂਜੀ।
ਦੱਖਣ 'ਚ ਕਿਉਂ ਨਹੀਂ ਆਏ? ਹਜ਼ੂਰ ਸਾਹਿਬ, ਪਟਨਾ ਸਾਹਿਬ ਕਿਉਂ ਨਹੀਂ ਹੈਗੇ ਲੋਕ? ਉੱਥੇ ਇਹਨਾਂ ਦੀ ਜਿਹੜੀ ਜਿਹੜੀ ਫੁਲਵਾਰੀ ਉਹ ਉੱਥੇ ਕਿਉਂ ਨਹੀਂ ਪੁੰਗਰਦੀ?
ਉੱਥੇ ਅੱਜ ਵੀ ਪਰੰਪਰਾ ਜਿਹੜੀ ਗੁਰੂ ਕਾਲ ਤੋਂ ਚੱਲੀ ਆ ਰਹੀ ਸੀਗੀ, ਅੱਜ ਵੀ ਉੱਥੇ ਹੀ ਹੈ।
ਠੀਕ ਹੈ ਜੀ।
ਅਸੀਂ ਟੁੱਟ ਗਏ ਹਾਂ। ਇੱਥੇ ਦੇ ਇੱਥੇ ਦੇ ਜੈਕਾਰਾ ਨਹੀਂ ਛੱਡ ਸਕਦੇ ਦਰਬਾਰ ਸਾਹਿਬ, ਤੁਸੀਂ ਬੋਲੇ ਸੋ ਨਿਹਾਲ ਸਤਿ ਸ਼੍ਰੀ ਅਕਾਲ ਦਾ, ਤੁਸੀਂ ਦੋਹਰਾ ਨਹੀਂ ਪੜ੍ਹ ਸਕਦੇ। ਫਿਰ ਤੁਸੀਂ ਕਿਹੜੀ ਰਹਿਤ ਮਰਿਆਦਾ ਨੂੰ ਪ੍ਰਮੁੱਖ ਰੱਖ ਕੇ ਤੁਸੀਂ ਸਿੱਖੀ ਦੇ ਜਿਹੜੇ ਤੁਸੀਂ ਠੇਕੇਦਾਰ, ਤੁਹਾਡੇ ਮਤਲਬ ਪੰਜਾਬ ਵਾਲਿਆਂ ਦੇ ਕੋਲ ਹੈ ਕਿ ਜਿਸ ਦੇ ਆਧਾਰ 'ਤੇ ਸਿੱਖੀ ਦੇ ਠੇਕੇਦਾਰ ਬਣਦੇ ਨੇ, ਠੀਕ ਹੈ ਨਾ। ਸੋ ਇਹ ਥਾਲੀ ਦੇ ਵਿੱਚ ਸਜਾ ਕੇ ਅਸੀਂ ਧੂਫ ਲਾਉਂਦੇ ਹਾਂ, ਸਮੱਗਰੀਆਂ ਪਾਉਂਦੇ ਹਾਂ, ਸ਼ੰਖਨਾਦ ਹੁੰਦੇ ਆ, ਨਗਾੜੇ ਵੱਜਦੇ ਨੇ, ਆਰਤੀ ਆਰਤਾ ਹੁੰਦਾ। ਜਿਹੜਾ ਸਾਡਾ ਇਸ਼ਟ ਹੈ, ਅਸੀਂ ਉਹਦੀ ਆਰਤੀ ਆਪਣੀ ਜਿੰਨੀ ਸਾਰੀ ਤੱਕ ਅਸੀਂ ਕਰਦੇ ਹਾਂ।
ਤੇ ਠੀਕ ਹੈ।
ਜੇ ਸਾਡੇ ਕੋਲ ਦੋ ਸਿੰਘ ਹੈ, ਮੈਂ ਤੇ ਮੰਗਾ, ਮੰਗਾ ਨਗਾੜਾ ਵਜਾ ਲਏਗਾ, ਮੈਂ ਸ਼ੰਖ ਵਜਾ ਲਾਂਗਾ, ਅਸੀਂ ਤੂੰ ਕਰ ਲਈ ਆਪੇ ਕਰ ਲਾਂਗੇ।
ਹਾਂਜੀ ਹਾਂਜੀ।
ਨਿਸ਼ਾਨੇ ਖਾਲਸਾ ਵਾਧੂ ਸਿੰਘ ਨੇ, ਉਹ ਜ਼ਿਆਦਾ ਕਰ ਲੈਂਦੇ ਆ। ਕਿਸੇ ਦਲ 'ਚ ਹੋਰ ਵੱਧ ਉਹ ਜ਼ਿਆਦਾ, ਇਹ ਆਪਣੀ ਤਾਕਤ ਦੇ ਹਿਸਾਬ ਨਾਲ ਹੈ।
ਠੀਕ ਹੈ।
ਤੁਸੀਂ ਆਪਣੇ ਉਸ ਦਾਤੇ ਨੂੰ, ਉਸ ਇਸ਼ਟ ਨੂੰ, ਸਾਡਾ ਤੇ ਦੇਖੋ ਦਾਤਾ ਕਰਤਾ ਇਸ਼ਟ ਸਭ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਹੈ।
ਹੂੰ ਹੂੰ।
ਜਿੰਨੀ ਸਾਡੇ 'ਚ ਕੁਵਤ ਹੈ, ਜਿੰਨੀ ਸਾਡੇ, ਅਸੀਂ ਤਾਂ ਆਪਣੇ ਹਿਸਾਬ ਨਾਲ ਕਰਨਾ ਹੀ ਹੈ ਨਾ। ਫਿਰ ਇਹਨੂੰ ਇਹ ਕਹਿਣਾ ਕਿ ਹਿੰਦੂ ਕਰਦਾ ਅਤੇ ਤਾਂ ਅਸੀਂ ਕਰਦੇ ਹਾਂ, ਅਸੀਂ ਹਿੰਦੂ ਦੀ ਨਕਲ ਕਰਦੇ, ਹਿੰਦੂ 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 ਦੇ ਸਵੇਰੇ ਸਵੇਰੇ ਜੰਗਲ ਪਾਣੀ ਜਾਂ ਤੁਸੀਂ ਨਾ ਜਾਇਆ ਕਰੋ, ਤੁਸੀਂ ਕੁਛ ਹੋਰ ਕਰ ਲਿਆ ਕਰੋ
ਮੈਂ ਵੀ ਆਹੀ ਮੈਂ ਵੀ ਆਹੀ ਪੁੱਛਣ ਲੱਗਾ ਸੀ ਤੁਹਾਨੂੰ।
ਨਾ। ਤੁਸੀਂ ਇੰਨੇ ਹਿੰਦੂਆਂ ਡਰਦੇ, ਤੁਸੀਂ ਹੋਰ ਕੁਛ ਕੁਛ ਕਰ ਲਓ।
ਹੂੰ ਹੂੰ।
ਜਿਹੜਾ ਜਿੱਥੋਂ ਤੁਹਾਨੂੰ ਸਭ ਤੋਂ ਵੱਧ ਨਫ਼ਰਤ ਹੋਣੀ ਚਾਹੀਦੀ ਸੀਗੀ, ਜਿਨ੍ਹਾਂ ਨੇ ਤੁਹਾਡਾ ਸਿੱਖ ਰਾਜ ਖਾ ਲਿਆ, ਤੁਹਾਡਾ ਆਖਰੀ ਜਿਹੜਾ ਰਾਜਾ ਸੀ ਉਹਨੂੰ ਈਸਾਈ ਕਰ ਲਿਆ, ਉਹਨੂੰ ਅੱਜ ਵੀ ਆਪਣੀ ਜਗ੍ਹਾ 'ਚ ਦੱਬਿਆ ਹੋਇਆ, ਤੁਸੀਂ ਛੁਡਾ ਨਹੀਂ ਪਾ ਰਹੇ।
ਹੂੰ।
ਤੁਹਾਡੇ ਮਹਾਰਾਜ ਦੀ ਕੁਰਸੀ ਅੱਜ ਉਹਨਾਂ ਕਬਜ਼ੇ ਦੇ ਵਿੱਚ ਹੈ। ਤੁਹਾਡਾ ਪੰਜਾਬ ਦੋ ਕਰਤਾ ਉਹਨੇ, ਨਨਕਾਣਾ ਦੂਰ ਕੀਤਾ, ਉਹ ਗੋਰਿਆਂ ਕੀਤਾ ਨਾ। ਤੁਸੀਂ ਗੋਰਿਆਂ ਦੀ ਬਣਾਈ ਹੋਈ ਪੈਂਟ ਕਮੀਜ਼ ਪਾ ਰਹੇ ਹੋ, ਉਹਨਾਂ ਦੀ ਡਿਜ਼ਾਈਨ ਕੀਤੀ ਹੋਈ ਪੱਗ ਤੁਸੀਂ ਬੰਨ੍ਹ ਰਹੇ ਹੋ। ਹਿੰਦੂ ਨੇ ਤੁਹਾਡਾ ਕੀ ਵਿਗਾੜਿਆ ਦੱਸੋ? ਹਿੰਦੂ ਸ਼ਾਸਤਰਾਂ ਨੇ ਤੁਹਾਡਾ ਕੀ ਨੁਕਸਾਨ ਕਰਤਾ ਹੈ? ਬਾਈਬਲ ਤੁਹਾਡਾ ਨੁਕਸਾਨ ਕਰ ਰਹੀ ਹੈ, ਕੁਰਾਨ ਤੁਹਾਡਾ ਨੁਕਸਾਨ ਕਰ ਰਹੀ ਹੈ, ਵੇਦ ਤੁਹਾਡਾ ਕੀ ਨੁਕਸਾਨ ਕਰ ਰਹੇ ਬਈ? ਸਿਮਰਤੀਆਂ ਸ਼ਾਸਤਰ ਤੁਹਾਡਾ ਕੀ ਨੁਕਸਾਨ ਕਰ ਰਹੇ ਨੇ? ਜਿਹੜੀ ਦਿੱਕਤ ਪਤਾ ਕੀ ਹੈ, ਬੰਦਾ ਆਪਣੇ ਮਾੜੇ ਦੇ ਜ਼ੋਰ ਅਜ਼ਮਾ ਕੇ ਨਾ ਤੇ ਬਲੀ ਬਣ ਜਾਂਦਾ। ਇਹਨਾਂ ਨੂੰ ਇਹ ਪਤਾ ਵੀ ਹਿੰਦੂਆਂ ਤੁਸੀਂ ਜੋ ਮਰਜ਼ੀ ਕਰੋ, ਤੁਹਾਨੂੰ ਕਿਹੜਾ ਕਿਸੇ ਨੇ ਪਲਟਵਾਰ ਕਰਨਾ। ਪਰ ਇਹ ਗੱਲ ਮੈਂ ਇਹ ਗੱਲ ਮੈਂ ਬਾਰਾਂ ਦਸ ਪੰਦਰਾਂ ਸਾਲ ਪਹਿਲਾਂ ਕਹੀ ਸੀ ਵੀ ਇਹਨਾਂ ਨੂੰ ਛੇੜੋ ਨਾ, ਤੁਸੀਂ ਇਹਨਾਂ ਦੀ ਹਿਸਟਰੀ ਨਹੀਂ ਪੜ੍ਹੀ ਹੋਈ, ਬੜੇ ਬਲੀ ਲੋਕ ਨੇ
ਹਿੰਦੂ।
ਬਾਬਾ ਜੀ। ਜਿੰਨੇ ਰਾਜਪੂਤਾਨਾ ਹੈ, ਅਸੀਂ ਤਾਂ ਹੁਣ ਸ਼ੁਰੂ ਹੋਏ ਹਾਂ।
ਹਾਂਜੀ ਹਾਂਜੀ। ਹੂੰ।
ਰਾਜਾ ਰਾਜਾ ਦਾਹਿਰ ਬਾਰੇ ਪੜ੍ਹ ਕੇ ਦੇਖੋ,
ਠੀਕ ਹੈ ਜੀ।
ਹੈ ਨਾ। ਇਹਨਾਂ ਦੀ ਹਿਸਟਰੀ ਪੜ੍ਹੋ। ਜਿੱਦਣ ਇਹ ਪਲਟਵਾਰ ਕਰਨਗੇ ਤਾਂ ਸਾਂਭੇ ਨਹੀਂ ਜਾਣੇ। ਫਿਰ ਇਹ ਇੰਟੈਲੈਕਚੁਅਲ ਲੋਕ ਨੇ, ਪੜ੍ਹੇ ਲਿਖੇ ਲੋਕ ਨੇ ਬਹੁਤ ਜ਼ਿਆਦਾ। ਅੱਜ ਮੈਂ ਦੇਖ ਰਿਹਾ ਜਿਹੜੇ ਜਿੰਨੇ ਸਾਡੇ ਯੂਟਿਊਬਰ ਜਾਂ ਪੋਡਕਾਸਟ ਕਰਦੇ ਨੇ, ਉਹ ਕਿਆ ਥਰਡ ਗ੍ਰੇਡ ਬੰਦੇ ਨੇ ਯਾਰ। ਉਹ ਜਦੋਂ ਫਿਰ ਜਵਾਬ ਉੱਧਰੋਂ ਆਉਂਦਾ, ਉਹ ਸਟੈਟਿਕਸ ਨਾਲ ਆਉਂਦਾ, ਲੌਜਿਕ ਨਾਲ ਆਉਂਦਾ। ਇਹਨਾਂ ਨੂੰ ਸਮਝ ਹੀ ਅਗਰ ਉਹ ਜੋ ਇਹਨਾਂ ਨੂੰ ਠੋਕ ਰਹੇ ਨੇ ਮੰਜੀ ਇਹਨਾਂ ਦੀ, ਪੰਜਾਬ ਦੇ ਜਲੂਸ ਕੱਢ ਕੇ ਰੱਖਿਆ ਉਹਨਾਂ ਲੋਕਾਂ ਨੇ ਵੀ ਸਭ ਤੋਂ ਨਖੇਧ ਸਟੇਟ ਪੰਜਾਬ ਕਹੀ ਜਾਂਦੀ ਅੱਜ, ਕਿਉਂਕਿ ਇੱਥੇ ਇੱਥੇ ਪੜ੍ਹੇ ਲਿਖੇ ਤਬਕਾ ਨਹੀਂ ਹੈਗਾ।
ਹੂੰ ਹੂੰ ਹਾਂਜੀ।
ਉਹ ਜਿਸ ਹਿਸਾਬ ਨਾਲ ਲੋਕ ਜਵਾਬ ਦੇ ਰਹੇ ਨੇ, ਇਹਨਾਂ ਦੇ ਜਲੂਸ ਕੱਢ ਰਹੇ ਨੇ, ਇਹਨਾਂ ਨੂੰ ਵਾਪਸ ਜਵਾਬ ਦੇਣਾ ਨਹੀਂ ਆਉਣਾ, ਕਿਉਂਕਿ ਇਹਨਾਂ ਨੂੰ ਸਮਝ ਨਹੀਂ ਆ ਰਹੀ ਕਿ ਉਹ ਕੀ ਕਹਿ ਰਹੇ ਨੇ।
ਹੂੰ
ਇਹਨਾਂ ਦੀ ਹਾਲਤ ਇੰਨੀ ਮਾੜੀ ਹੈ ਪੰਜਾਬ ਵਾਲਿਆਂ ਦੀ। ਗਾਲਾਂ ਕਢਵਾ ਲਓ, ਪੱਟਾਂ ਥਾਪੀਆਂ ਮਰਵਾ ਲਓ, ਅਸੀਂ ਇਹ ਕੀਤਾ, ਅਸੀਂ ਉਹ ਕੀਤਾ।
ਹੂੰ ਹੂੰ
ਉਹ ਜਿਨ੍ਹਾਂ ਨੇ ਕੀਤਾ ਉਹ ਤੁਸੀਂ ਨਹੀਂ ਸੀਗੇ। ਇਹ ਉਹ ਲੋਕ ਨੇ ਜਿਹੜੇ ਫੋਰਸ ਕਨਵਰਜਨ ਦਾ ਸ਼ਿਕਾਰ ਹੋਏ ਨੇ ਉਸ ਵੇਲੇ ਵੀ।
ਠੀਕ ਹੈ।
ਸੋ ਇਹਨਾਂ ਦੇ ਪੱਲੇ ਨਾ ਤਾਂ ਗਿਆਨ ਹੈ, ਨਾ ਇਹਨਾਂ ਪੱਲੇ ਬਲ ਹੈ, ਨਾ ਇਹਨਾਂ ਕੋਲ ਤਾਕਤ ਹੈ। ਠੀਕ ਹੈ। ਉਹ ਮੁੰਡੇ ਨੇ ਕੁਰਲੀ ਕੀਤੀ ਤੇ ਸ੍ਰੀ ਹਰਿਮੰਦਰ ਸਾਹਿਬ ਆ ਕੇ ਆਹ ਜਿਹੜੇ ਰਿਕਸ਼ੇ ਵਾਲੇ ਕੁੱਟੀ ਜਾਂਦੇ, ਖੁਸਰੇ ਕੁੱਟੀ ਜਾਂਦੇ ਆ, ਬੁੜਿਆਂ ਕੁੱਟੀ ਜਾਂਦੇ ਜਾ ਕੇ, ਆਹ ਜਿਹੜੇ ਆਪਣੇ ਇੱਥੇ ਜਥੇ ਜਿਹੇ ਬਣੇ ਨਿੱਕੇ ਨਿੱਕੇ ਜਿਹੇ, ਉਹਨਾਂ 'ਚ ਬੋਲਿਆ ਕੋਈ?
ਹੂੰ ਹੂੰ ਹਾਂਜੀ ਹਾਂਜੀ।
ਸਾਡੇ ਮੁੰਡੇ ਤਿੰਨ ਮਾਰੇ ਨਾ ਮਹਾਰਾਸ਼ਟਰ ਵਿੱਚ, ਕਿਸੇ ਕੋਈ ਕੁਸਕਿਆ ਉੱਥੇ? ਯੂਪੀ 'ਚ ਔਰੰਗਜ਼ੇਬ ਦਾ ਨਾਂ ਲੈਣ ਤੇ ਮਨ ਸਾਡਾ ਸਿੱਖ ਮੁੰਡਾ ਕੁੱਟਿਆ, ਇਹਨਾਂ ਇਹਨਾਂ 'ਚ ਕੋਈ ਕੁਸਕਿਆ? ਕੀ ਇਹ ਮੈਨੂੰ ਤਾਂ ਨਾਮ ਨਹੀਂ ਮੁੰਡਿਆਂ ਮਾੜੇ ਜਾਂਦੇ ਯਾਰ, ਉਹ ਨਿੱਕੇ ਨਿੱਕੇ ਜਿਹੇ ਉਹ ਛਲਾਰੂ ਜਿਹੇ ਨਿਕਲੇ ਨੇ ਅਤੇ ਉਹ ਲੈ ਕੇ ਉਹ ਗੁ- ਗੁੰਡੇ ਗਾਂਡੇ ਅਤੇ ਉਹ ਰਿਕਸ਼ੇ ਵਾਲੇ ਕੁੱਟੀ ਜਾਂਦੇ ਆ, ਜਾਂ ਉਹ ਕੁੱਟੀ ਜਾਂਦੇ ਵਿਚਾਰੇ ਕੋਈ ਬੁੜਿਆਂ ਬੁੜਿਆਂ ਜਾ ਕੇ ਉੱਥੇ ਇੱਕ ਬੁੜੇ ਥੱਪੜ ਥੁੱਪੜ ਮਾਰੀ ਜਾਂਦੇ।
ਹੂੰ ਹੂੰ
ਉਹ ਪਤਾ ਮੈਨੂੰ ਤਾਂ ਨਾਂ ਨਹੀਂ ਮੁੰਡੇ ਦਾ ਪਤਾ, ਹੈ ਨਾ। ਮਨੀਸ਼ ਜੀ ਇਕੱਠੀ ਕੀਤੀ ਬਦਮਾਸ਼ ਬਣੇ ਉਹ। ਸੋ ਇਸੇ ਤਰ੍ਹਾਂ ਹੀ ਇਹ ਲੋਕ ਕੀ ਕਰਦੇ ਨੇ, ਇਹਨਾਂ ਨੂੰ ਪਤਾ ਵੀ ਇਹਨਾਂ ਦੇ ਬੋਲ ਸਕਦੇ ਆ। ਜਿਹੜੇ ਗ੍ਰੰਥ ਤੁਹਾਡਾ ਨੁਕਸਾਨ, ਕੁਰਾਨ ਤੁਹਾਡਾ ਨੁਕਸਾਨ ਕਰ ਰਹੀ ਹੈ, ਬਾਈਬਲ ਤੁਹਾਡਾ ਨੁਕਸਾਨ ਕਰ ਰਹੀ ਹੈ, ਉਹ 'ਤੇ ਬੋਲੋ, ਉਹ ਤੇ ਨਹੀਂ ਬੋਲਣਗੇ ਨਾ। ਮਸਲਾ ਇਹ ਹੈ ਕਿ ਡਰ ਹੈ ਆਪਣੇ ਤਗੜੇ ਦਾ। ਇਹ ਗੁੱਸੇ ਦੀ, ਉਹ ਸਾਡੇ ਉੱਥੇ ਖਾਲਸਾ ਖਾਲਸਾ ਹੁੰਦੇ ਸੀ ਅੰਕਲ, ਉਹਨਾਂ ਬੜੀ ਕਮਾਲ ਦੀ ਗੱਲ ਸੀ, ਕਹਿੰਦੇ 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 ਗੁੱਸਾ ਜਿਹੜਾ ਅਕਲ, ਗੁੱਸਾ ਅਕਲ ਨਹੀਂ ਖਾਂਦਾ। ਗੁੱਸਾ ਕਦੇ ਆਪਣੇ ਤਗੜੇ 'ਤੇ ਨਹੀਂ ਹੁੰਦਾ, ਮਾੜੇ 'ਤੇ ਹਮੇਸ਼ਾ ਗੁੱਸਾ ਆ ਜਾਂਦਾ। ਹੱਥ ਹਮੇਸ਼ਾ ਆਪਣੇ ਮਾੜੇ ਦੇ ਬੰਦਾ ਐਂ ਛੱਡਦਾ ਇੱਕ ਮਿੰਟ ਦੇ ਵਿੱਚ, ਤਗੜੇ ਦੇ ਬੰਦਾ ਸੋਚਦਾ ਵੀ ਹੈ ਨਾ, ਹਾਂ ਤੇਰੇ ਧਿਆਨ 'ਚ ਮੈਨੂੰ ਪਤਾ ਆ ਗਿਆ ਪੰਪ ਵਾਲਾ ਮੁੰਡਾ,
ਹਾਂਜੀ।
ਉਹਦਾ ਸੋਚਣ ਨਾ, ਉਹਦੇ ਸੋਚਣ 'ਚ ਉਹ ਉਹਦੀ ਤੇ ਗਲਤੀ ਸੀ ਤਾਂ ਥੱਪੜ ਪਏ ਉਹਦੇ, ਉਹ ਨਾ ਗਲਤ ਲਿਆ, ਉਹਦੀ ਗਲਤੀ ਤਾਂ ਥੱਪੜ ਛੱਡੇ ਉਹਦੇ।
ਹੂੰ ਹੂੰ
ਹੁਣ ਗੱਲ ਇਹ ਵੀ ਇਹ ਲੋਕ ਹੁਣ ਅਗਾਂਹ ਤੇ ਕਿਸੇ ਨਾਲ ਗੱਲ ਨਹੀਂ ਕਰ ਸਕਦੇ, ਉੱਪਰ ਤੇ ਕਿਸੇ ਨਾਲ ਲੜ ਨਹੀਂ ਸਕਦੇ, ਹੈ ਨਾ। ਸੋ ਆਪਣੇ ਨੂੰ ਸਿੱਖ ਸਾਬਤ ਕਰਨਾ ਅਲੱਗ ਹੋਣ, ਤੁਹਾਡੇ 'ਚ ਕੀ ਵੱਖਰਾ ਹੈ ਮੈਨੂੰ ਦੱਸੋ?
ਕੀ ਤੁਹਾਡੇ ਤਿੰਨ ਗੁਣ ਵੱਖਰੇ ਨੇ? ਕੀ ਤੁਹਾਡੇ ਪੰਜ ਤੱਤ ਵੱਖਰੇ ਨੇ? ਕੀ ਤੁਹਾਡੇ ਗਿਆਨ ਇੰਦਰੇ ਵੱਖਰੇ ਹਿੰਦੂਆਂ ਨਾਲੋਂ? ਕੀ ਕਰਮ ਇੰਦਰੇ ਹਿੰਦੂਆਂ ਨਾਲੋਂ ਤੁਹਾਡੇ ਵੱਖਰੇ ਨੇ? ਕੀ ਤੁਹਾਡੇ ਵਿਕਾਰ ਹਿੰਦੂਆਂ ਨਾਲੋਂ ਵੱਖਰੇ ਨੇ? ਕੀ ਤੁਹਾਡੇ ਭੌਤਿਕ ਤੱਤ ਜਿਹੜੇ ਸੱਤ ਉਹ ਵੱਖਰੇ ਨੇ? ਕੀ ਜਿਹੜੇ ਤੁਹਾਡੇ ਪੱਚੀ ਤੱਤ ਉਹ ਤੁਹਾਡੇ ਹਿੰਦੂਆਂ ਨਾਲੋਂ ਵੱਖਰੇ ਨੇ? ਫਿਰ ਤੁਹਾਡੇ ਕੋਲ ਵੱਖਰਾ ਹੈ ਕੀ ਹੈ?
ਇਹ ਬਾਬਾ ਜੀ
ਹਿੰਦੂ ਸੰਸਕਾਰ ਕਰਦੇ, ਤੁਸੀਂ ਸੰਸਕਾਰ ਕਿਉਂ ਕਰਦੇ ਹੋ ਫਿਰ ਬਈ?
ਠੀਕ ਹੈ ਜੀ।
ਹਿੰਦੂ ਵੀ ਤਾਂ ਲਾਵਾਂ ਲੈਂਦਾ, ਤੁਸੀਂ ਤਾਂ ਲਾਵਾਂ ਲੈ ਰਹੇ ਹੋ, ਤੁਸੀਂ ਕਿਉਂ ਲੈਂਦੇ ਹੋ ਫਿਰ?
ਹੂੰ ਹੂੰ ਠੀਕ ਹੈ।
ਜੇ ਤੁਹਾਨੂੰ ਜੇ ਤੁਹਾਨੂੰ ਆਰਤੀ 'ਚ ਹਿੰਦੂਪਨ ਦਿਖ ਰਿਹਾ ਹੈ ਤੇ ਫਿਰ ਤੁਹਾਡੀ ਬਾਕੀ ਕਿਰਿਆਵਾਂ ਛੱਡ ਦਿਓ, ਫਿਰ ਉਹ ਵੀ ਹਿੰਦੂ ਕਰ ਰਹੇ ਨਾ ਫਿਰ। ਇਹ ਗੱਲ ਸਮਝਿਆ? ਨਾਮਕਰਨ ਹਿੰਦੂ ਤੁਹਾਡਾ ਸੰਸਕਾਰ ਹੈ, ਠੀਕ ਹੈ। ਜਦ ਕੋਈ ਤੁਹਾਡਾ ਵਿਆਹ ਹੁੰਦਾ ਤੁਸੀਂ ਲਾਵਾਂ ਲੈਂਦੇ ਹੋ, ਉੱਥੇ ਅਗਨੀ, ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਨੇ। ਉਹ ਕਹਿੰਦੇ ਉਹ ਸੱਤ ਲੈਣੇ, ਰਾਜਪੂਤ ਚਾਰ ਲਾਵਾਂ ਲੈਂਦਾ, ਅਸੀਂ ਵੀ ਚਾਰ ਲੈਂਦੇ ਹਾਂ। ਜਿੱਧਰ ਨੂੰ ਹਿੰਦੂ ਘੁੰਮਦਾ ਉਧਰ ਨੂੰ ਤੁਸੀਂ ਘੁੰਮਦੇ ਹੋ। ਸਿਰਫ ਜਿਹੜਾ ਦਲ ਪੰਥ ਹੈ ਉਹ ਸਿੱਧੀ ਪਰਿਕਰਮਾ ਕਰਦਾ ਸੱਜੇ ਹੱਥੋਂ ਹੀ। ਬਾਕੀ ਜਿੰਨੀ ਤੁਹਾਡੀ ਪਰਿਕਰਮਾ ਜਿਹੜੇ ਪੈਂਟ ਕਮੀਜ਼ ਪਾ ਕੇ ਬੋਲਦੇ ਆ, ਇਹਨਾਂ ਦੀ ਪ- ਪਰਿਕਰਮਾ ਹਿੰਦੂਆਂ ਵਾਲੀ ਹੈ।
ਹੂੰ ਹੂੰ
ਮਰਦਾ ਮਰਦਾ ਉਹ ਵੀ ਤੇ ਅੱਗ ਲਾਉਂਦਾ, ਤੁਸੀਂ ਵੀ ਅੱਗ ਲਾਉਂਦੇ ਹੋ। ਉਹ ਹਰਿਦੁਆਰ ਜਾਂਦੇ ਤੁਸੀਂ ਕੀਰਤਪੁਰ ਸਾਹਿਬ ਜਾਂਦੇ ਹੋ, ਫਰਕ ਕਿੱਥੇ ਹੈ? ਜਦੋਂ ਨੂੰ ਇੰਨੀਆਂ ਚੀਜ਼ਾਂ ਤੁਹਾਨੂੰ ਹਿੰਦੂਪਨ ਨਹੀਂ ਨਜ਼ਰ ਆ ਰਿਹਾ, ਫਿਰ ਤੁਹਾਨੂੰ ਆਰਤੀ ਆਰਤੀ ਹਿੰਦੂਪਨ ਕਿਉਂ ਨਜ਼ਰ ਆ ਰਿਹਾ? ਸਿਰਫ ਇੱਕ ਥਾਲ ਦੇ ਵਿੱਚ ਦੀਵੇ ਰੱਖ ਕੇ ਅਸੀਂ ਇਹ ਦੀਵੇ ਕਹਿੰਦੇ ਅਸੀਂ ਜੋਤ ਕਹਿੰਦੇ ਹਾਂ, ਅਸੀਂ ਜੋਤ ਲਾਉਂਦੇ ਉਹਦੇ ਵਿੱਚ ਦੇਸੀ ਘਿਓ ਦੇ, ਸ਼ੰਖ ਨਗਾੜੇ ਵੱਜਦੇ ਨੇ, ਆਰਤੀ ਆਰਤਾ ਗਾਇਆ ਜਾਂਦਾ ਹੈ, ਠੀਕ ਹੈ। ਇਹ 'ਚ ਅਸੀਂ ਹਿੰਦੂ ਹੋ ਗਏ ਅਤੇ ਬਾਕੀ ਸਾਰੇ ਅਸੀਂ ਸਿੱਖ ਹੋ ਗਏ। ਤੁਹਾਡਾ ਵੱਖਰਾ ਕੀ ਹਿੰਦੂ ਨਾਲੋਂ ਦੱਸੋ? ਅੱਜ ਅਗਰ ਕੋਈ ਹਿੰਦੂ ਉੱਠ ਕੇ ਪੱਟ 'ਤੇ ਥਾਪੀ ਮਾਰ ਕੇ ਆ ਜੇ ਵੀ ਤੁਸੀਂ ਹਿੰਦੂ ਹੋ, ਜਾਂ ਲਿਖ ਕੇ ਲੈ ਲਾ, ਇੱਕ ਵੀ ਸਿੱਖ ਹੋਊਗਾ ਆਪਣੇ ਨੂੰ ਸਿੱਖ ਨਹੀਂ ਸਾਬਤ ਕਰ ਸਕਦਾ। ਬਾਕੀ ਵੱਖਰਾ ਤੁਹਾਡੇ ਕੋਲ ਕੀ ਹੈ? ਪੱਗ ਸੀ ਤੁਹਾਡੀ ਵੱਖਰੀ, ਉਹ ਤੇ ਮੁਸਲਮਾਨ ਈਸਾਈ ਬਣੀ ਬੈਠੇ ਆ, ਤੇ ਉਹਦੀ ਗਵਾਲੀ ਆਪਣੀ। ਉਹ ਜਿਹੜੀ ਇੱਕ ਤੁਹਾਡੀ ਆਇਡੈਂਟੀਟੀ ਸੀ ਅਲੱਗ ਵਾਲੀ। ਪੈਂਟ ਕਮੀਜ਼ ਤੇ ਗੋਰੇ ਵੀ ਪਾਉਂਦੇ, ਮੁਸਲਮਾਨ ਵੀ ਪਾਉਂਦੇ, ਹਿੰਦੂ ਵੀ ਪਾਉਂਦੇ, ਸਾਰੇ ਪਾਉਂਦੇ ਪੈਂਟ ਕਮੀਜ਼। ਤੁਹਾਡੀ ਵੱਖਰਾ ਕੀ ਹੈ? ਐਸਾ ਕੀ ਤੁਸੀਂ ਕਰਦੇ ਹੋ ਜੇ ਤੁਸੀਂ ਵੱਖਰੇ ਬਈ? ਖੰਡੇ ਬਾਟੇ ਦੀ ਪੌਲ ਵੱਖਰੀ ਹੈ, ਪਰ ਉਹ ਪੌਲ ਪ੍ਰਵਾਨ ਨਹੀਂ ਹੈ, ਕਿਸੇ ਦੀ ਪ੍ਰਵਾਨ ਨਹੀਂ ਹੈ, ਕਿਉਂਕਿ ਇਹ ਸਾਰੇ ਜਿਹੜੇ ਇਹ ਗੱਦਾਰ ਨੇ, ਇਹ ਸਿਮਰਨਜੀਤ ਸਿੰਘ ਮਾਨ ਨੇ ਸਾਰੇ, ਇਹ ਸਾਰੇ ਔਰੰਗਜ਼ੇਬ ਨੇ ਜਿਹੜੇ ਝੂਠੀ ਸਹੁੰ ਖਾਂਦੇ ਆ। ਜਦ ਤੁਸੀਂ ਖੰਡੇ ਬਾਟੇ ਦੀ ਪਹੁਲ ਲੈਂਦੇ ਹੋ ਤੇ ਤੁਹਾਨੂੰ ਇੱਕ ਅਹਿਦ ਕਰਾਇਆ ਜਾਂਦਾ ਕਿ ਅੱਜ ਤੋਂ ਮੇਰਾ ਪਿਤਾ ਗੋਬਿੰਦ ਸਿੰਘ, ਮਾਤਾ ਸਾਹਿਬ ਵਾਸੀ ਅਨੰਦਪੁਰ, ਹੈ ਨਾ, ਪਿਓ ਸੋਢੀ, ਪਿੰਡ ਅਨੰਦਪੁਰ।
ਗੁਰੂ ਗੋਬਿੰਦ ਅਨੰਦਪੁਰ ਸਾਹਿਬ।
ਤੁਸੀਂ ਅੱਜ ਵੀ ਬਾਜ ਵੀ, ਤੁਸੀਂ ਅੱਜ ਵੀ ਤੁਸੀਂ ਦੂਜੇ ਰੰਧਾਵੇ, ਤੁਹਾਡੀ ਅੱਜ ਤੇ ਜਾਤਾਂ ਕੋ ਤੋਂ ਤੁਸੀਂ ਤੁਹਾਡਾ ਪਿੰਡ ਅੱਜ ਵੀ ਪੁਰਾਣੇ ਦੱਸਦੇ ਪਿੰਡ ਆ ਜੀ, ਮੈਂ ਮੈਂ ਫਲਾਣੇ ਪਿੰਡ ਦਾ, ਮੈਂ ਢਮਕਾਣੇ ਪਿੰਡ ਦਾ।
ਹੂੰ ਹੂੰ
ਫਿਰ ਤੁਹਾਡੀ ਜਿਹੜੀ ਜਿਹੜੀ ਤੇ ਪਾਈ ਹੈ ਉਹ ਤਲਵਾਰ ਕਿਰਪਾਨ ਨਹੀਂ ਹੈ। ਉਹ
ਤਲਵਾਰ, ਠੀਕ ਹੈ ਜੀ,
ਹਿੰਦੂ ਜਨੇ ਹਿੰਦੂ ਜਿਹੜਾ ਉਹ ਜਨੇਊ ਪਾਉਂਦਾ, ਤੁਸੀਂ ਗਾਤਰੇ ਪਾਏ ਨੇ। ਹੈ ਤੇ ਉਹ ਵੀ ਅਸਲ ਦੇ ਵਿੱਚ ਉਹ ਕਾਟਨ ਹੈ, ਹੈ ਤੇ ਇਹ ਵੀ ਕਾਟਨ ਹੈ। ਫਿਰ ਬੇਸਿਕ ਫਰਕ ਕਿੱਥੇ ਹੈ ਇਹ ਸਮਝਾਇਆ ਕਿ ਨਹੀਂ ਅਜੇ ਤੱਕ? ਵੀ ਜੀ ਉਹਨੂੰ ਕਹਤਾ ਵੀ ਇਹੋ ਜਨੇਊ ਜੀ ਕਹਾਈ ਤੇ ਪਾਂਡੇ ਘੱਤ ਤੇ ਸਾਡੇ ਗਾਤਰੇ ਨਹੀਂ ਟੁੱਟਦੇ, ਇਹ ਨਾਲ ਕਿਵੇਂ ਜਾਂਦੇ ਆ?
ਠੀਕ ਹੈ,
ਉਹਦੇ ਖਾਲੀ ਧਾਗਾ ਹੀ ਤੁਸੀਂ ਨਾ ਕਿਰਪਾਨਾਂ ਪਾਈਆਂ ਵਿੱਚ ਉਹਦੇ। ਫਿਰ ਤੁਸੀਂ ਸਹੁੰ ਖਾ ਕੇ ਮੁੱਕਰਦੇ ਹੋ ਸਾਰੇ। ਨਹੀਂ ਮੁੱਕਰਦੇ ਦੱਸ ਮੈਨੂੰ ਕਿ ਅੱਜ ਸਾਡੇ ਜੇ ਜੱਟ ਜੱਟਵਾਦ ਨਹੀਂ ਹੈਗਾ, ਸਾਡੀ ਬਰਾਦਰੀਆਂ ਨਹੀਂ ਹੈਗੀਆਂ।
ਹੈ ਬਾਬਾ।
ਦਿਖਾ ਕਿਹੜਾ ਅੰਮ੍ਰਿਤਧਾਰੀ ਸੋਢੀ ਹੈ। ਚਾਹੀਦਾ ਇਹ ਵੀ ਹਰ ਅੰਮ੍ਰਿਤਧਾਰੀ ਸੋਢੀ ਵਿੱਚ ਜਿੰਨੇ ਉਦਾਸੀ ਸਾਰੇ ਬੇਦੀ ਹੈ, ਜਿੰਨੇ ਅੰਮ੍ਰਿਤਧਾਰੀ ਸਾਰੇ ਸੋਢੀ ਹੈ।
ਬੇਦੀ ਹੈ,
ਲਿਆਓ ਸੋਢੀ ਦਿਖਾਓ ਮੈਨੂੰ ਕਿੱਥੇ ਆ,
ਕੋਈ ਨਹੀਂ ਹੈ ਬਾਬਾ ਜੀ।
ਕਿਹੜਾ ਕਹਿੰਦਾ ਵੀ ਮੈਂ ਅਨੰਦਪੁਰ ਸਾਹਿਬ ਤੋਂ ਹਾਂ? ਕੌਣ ਕਹਿੰਦਾ ਵੀ ਮੇਰੀ ਮਾਤਾ ਸਾਹਿਬ ਦੇਵਾ? ਕੌਣ ਕਹਿੰਦਾ ਮੇਰਾ ਪਿਓ ਗੁਰੂ ਗੋਬਿੰਦ ਸਿੰਘ ਹੈ? ਪੁੱਛ ਕੇ ਵੇਖੋ ਉਹਨਾਂ ਨਾਲ। ਜਿਹੜੀ ਤੁਸੀਂ ਪੰਜਾਂ ਸਾਹਮਣੇ ਤੁਸੀਂ ਇੱਕ ਅਹਿਦ ਕੀਤਾ, ਤੁਸੀਂ ਬਾਹਰ ਮੁੱਕਰ ਮੁੱਕਰ ਨਹੀਂ ਉਹ ਤੋਂ ਆ ਕੇ। ਤੁਸੀਂ ਅੱਜ ਵੀ ਕੁੜੀਆਂ ਬਰਾਦਰੀ ਜਾਤ ਪਾਤ ਵੇਖ ਕੇ ਦਿੰਦੇ ਹੋ ਆਪਣੀਆਂ। ਇਹ ਗੱਲ ਸਮਝੇ?
ਹੂੰ
ਤੁਹਾਡੇ 'ਚ ਵੱਖਰਾ ਕੀ ਹੈ? ਸਿਰਫ ਇੱਕ ਥਾਲੀ ਲੈ ਕੇ ਤੁਸੀਂ ਕਹਤਾ ਵੀ ਹਿੰਦੂਇਜ਼ਮ ਹੈ, ਉਹ ਤੁਹਾਡਾ ਸਾਰਾ ਹਿੰਦੂਇਜ਼ਮ ਹੈ ਭਾਈ।
ਹੂੰ
ਤੁਸੀਂ ਇਹ 'ਚੋਂ ਨਿਕਲ ਹੀ ਨਹੀਂ ਸਕਦੇ। ਕਿਵੇਂ ਨਿਕਲੋਗੇ ਦਿਖਾਓ ਮੈਨੂੰ।
ਹੂੰ
ਜਿਹੜੀ ਮੈਂ ਗੱਲ ਆਖੀ ਦੋ ਲਫ਼ਜ਼ ਛੱਡ ਦਿਓ, ਸਿੱਖ ਤੇ ਗੁਰੂ, ਅੱਗੇ ਚਲੋ।
ਬਚਿਆ ਨਹੀਂ ਬਾਬਾ ਜੀ ਕੁਛ ਵੀ ਫਿਰ ਤਾਂ, ਕੁਛ ਵੀ ਨਹੀਂ ਬਚਿਆ।
ਕੀ ਬਚਿਆ ਫਿਰ? ਇਹ ਤੇ ਹਿੰਦੂ ਦੇ ਗ੍ਰੰਥਾਂ 'ਚੋਂ ਹੈ।
ਹੂੰ ਹੂੰ
ਸਮਝ ਸੋ ਜਿਹੜੇ ਇਹੋ ਜਿਹੇ ਸਕਾਲਰ ਨਕਲੀ ਜਿਹੇ ਬਣ ਕੇ ਬਹਿ ਜਾਂਦੇ ਨੇ ਨਾ ਬਈ ਇੱਦਾਂ ਦੀ ਗੱਲਾਂ ਕਰਨ, ਉਹਨਾਂ ਦੇ ਐਕਚੁਅਲੀ ਪੱਲੇ ਹੈ ਕੁਛ ਨਹੀਂ ਹੈ, ਕਿਉਂਕਿ ਅਸੀਂ ਕੋਈ ਕਾਊਂਟਰ ਨਹੀਂ ਕਰਦੇ, ਅਸੀਂ ਕੋਈ ਸਵਾਲ ਨਹੀਂ ਕਰਦੇ। ਹਿੰਦੂ ਸਿੱਖ ਨਾਂ ਦੀ ਕੋਈ ਚੀਜ਼ ਨਹੀਂ ਹੈਗੀ, ਸਮਝ ਗੱਲ ਮੇਰੀ?
ਇਹ ਨਹੀਂ ਸਮਝੇ ਬਾਬਾ।
ਗੁਰਬਾਣੀ 'ਚ ਨਹੀਂ ਹੈਗੀ।
ਹਿੰਦੂ ਸਿੱਖ
ਹਾਂ, ਗੁਰਬਾਣੀ 'ਚ ਨਹੀਂ ਹੈਗੀ। ਇਹਨਾਂ ਨੇ ਪਾਲੀ ਗੱਲ ਵੱਖਰੀ ਆ। ਜੇ ਐਸੀ ਗੱਲ ਹੁੰਦੀ ਤੇ ਸਾਡੇ ਜਿਹੜੇ ਹਵਾਲੇ ਨੇ ਉਹ ਉਹ ਨਾਂ ਲਏ ਹੁੰਦੇ ਉਹਨਾਂ ਚੋਂ ਨਾ। ਹੁਣ ਦੂਜੀ ਗੱਲ ਇਹ ਨਾ, ਇਹਨਾਂ ਨੂੰ ਚੀਜ਼ਾਂ ਸਮਝ ਨਹੀਂ ਆਈਆਂ, ਇਹ ਉਹਦੇ ਫਿਰ ਅਰਥ ਬਦਲਣ ਦੀ ਕੋਸ਼ਿਸ਼ 'ਚ ਲੱਗ ਰਹਿੰਦੇ ਨੇ ਵਿਚਾਰੇ। ਇਸ ਜੱਦੋ ਜਹਿਦ ਵਿੱਚ ਰਹਿੰਦੇ ਕਿਤੇ ਹਿੰਦੂ ਨਾ ਬਣ ਜਾਈਏ ਅਸੀਂ, ਡਰਦੇ ਮਾਰੇ। ਇਹ ਕਥਾ ਹੀ ਭੈ 'ਚ ਕਰਦੇ ਆ, ਇਹ ਵਿਚਾਰ ਹੀ ਭੈ 'ਚ ਕਰਦੇ, ਚਰਚਾ ਹੀ ਭੈ 'ਚ ਕਰਦੇ ਨੇ। ਇਹ ਡਰੇ ਹੋਏ ਲੋਕ ਨੇ। ਹਿੰਦੂ ਗੁਰਦੁਆਰੇ ਆਉਂਦਾ, ਮੱਥਾ ਟੇਕਦਾ, ਪ੍ਰਸ਼ਾਦ ਲੈਂਦਾ, ਲੰਗਰ ਛਕਦਾ, ਮੰਗਿਆ ਤੇ ਹਿੰਦੂ ਨਿਕਲ ਜਾਂਦਾ। ਤੇ ਸਿੱਖ ਜੇ ਮੰਦਰ ਅੱਗੋਂ ਲੰਘ ਜੇ ਹਿੰਦੂ ਹੋ ਜਾਂਦਾ।
ਸਿੱਖ ਦੀ ਫੋਟੋ ਮੰਦਰ ਦੇ ਲਾਗੇ ਖਿੱਚੀ ਜਾਵੇ ਨਾ ਤਾਂ ਸਿੱਖ ਉਸ ਵੇਲੇ ਹਿੰਦੂ ਹੋ ਜਾਂਦਾ।
ਹਾਂਜੀ। ਹੂੰ ਹੂੰ।
ਇਹਨਾਂ ਦਾ ਜਿਹੜਾ ਇਹ ਬਣਾਇਆ ਹੋਇਆ ਕਨਸੈਪਟ ਹੈ, ਉਹਦੇ ਹਿਸਾਬ ਨਾਲ ਦੁਨੀਆ ਦਾ ਸਭ ਤੋਂ ਕਮਜ਼ੋਰ ਧਰਮ ਸਿੱਖ ਧਰਮ ਹੈ,
ਸਿੱਖ ਧਰਮ ਹੈ।
ਜਿਹੜਾ ਮੰਦਰ ਦੀ ਪੌੜੀ ਚੜ੍ਹਦਿਆਂ ਟੁੱਟ ਜਾਂਦਾ, ਹਿੰਦੂ ਤਾਂ ਨਹੀਂ ਟੁੱਟਦਾ। ਉਹ ਤੇ ਆਪਣੇ ਘਰੇ ਅਖੰਡ ਪਾਠ ਕਰਾਵੇ ਤਾਂ ਵੀ ਹਿੰਦੂ ਰਹਿ ਜਾਂਦਾ,
ਸਹੀ ਹੈ ਬਾਬਾ ਜੀ।
ਹੈ ਨਾ।
ਹੂੰ ਹੂੰ।
ਤੇ ਅਸੀਂ ਇੱਥੇ ਚਲਾ ਹਨੂੰਮਾਨ ਚਾਲੀਸਾ ਕਰਵਾ ਦਈਏ ਤੇ ਹਿੰਦੂ ਹੋ ਜਾਣਾ ਸੀ, ਸਮਝਿਆ? ਇਹ ਜ- ਅਸਲ 'ਚ ਨਾ ਇਹ ਜਿਹੜਾ ਇਹ ਪੰਥ ਇਹਨਾਂ ਵਾਸਤੇ ਹੈ ਹੀ ਨਹੀਂ ਸੀਗਾ ਨਾ, ਤਾਂ ਹੀ ਤੈਨੂੰ ਸਿੱਖ ਕਿਹਾ ਵਾ। ਨਾ ਤੇ ਨਿਹੰਗ ਨੇ, ਨਾ ਹੀ ਨਿਰਮਲੇ ਹੈ, ਨਾ ਹੀ ਸੇਵਾ ਪੰਥੀ ਹੈ, ਨਾ ਹੀ ਉਹ ਲੋਕ ਉਦਾਸੀ ਨੇ।
ਹੂੰ ਹੂੰ ਹੂੰ। ਠੀਕ ਹੈ।
ਕੌਣ ਨੇ ਇਹ? ਤਾਂ ਮਾਮੂਲੀ ਜਿਹੇ ਸਿੱਖ ਨੇ।
ਸਿੱਖ ਹੈ।
ਸਿੱਖ ਤੇ ਕੋਈ ਹੋ ਸਕਦਾ। ਉਹਨਾਂ ਮੁੰਡੇ ਬੀੜੀ ਲਾਈ ਹੁੰਦੀ ਹੈ, ਇਹ ਵੀ ਇਹ ਸਿੱਖ, ਤੰਬਾਕੂ ਮੂੰਹ 'ਚ ਪਾਇਆ ਤੇ ਇਹ ਵੀ ਸਿੱਖ ਹੈ, ਇਹੋ ਤੱਕ ਵਾਲ ਕੱਟੇ ਉਹ ਵੀ ਸਿੱਖ ਹੈ, ਗੰਜ ਕਰਾਈ ਉਹ ਵੀ ਸਿੱਖ ਹੈ, ਪੱਗ ਬੰਨੀ ਦਾੜ੍ਹੀ ਕੱਟੀ ਉਹ ਵੀ ਸਿੱਖ ਹੈ, ਦਾੜ੍ਹੀ ਨੂੰ ਕੁੰਡਲ ਪਾਏ ਉਹ ਵੀ ਸਿੱਖ ਹੈ।
ਠੀਕ ਹੈ, ਓਕੇ। ਓਕੇ ਓਕੇ ਓਕੇ, ਸਮਝ ਗਿਆ। ਹਾਂ ਹਾਂ ਹਾਂ। ਠੀਕ ਹੈ ਜੀ। ਹਾਂ ਹਾਂ। ਉਹ ਵੀ ਸਿੱਖ ਹੈ।
ਹੁਣ ਤੇ ਪੁੱਛਣਾ ਪੈਂਦਾ ਵੀ ਪੱਗ ਬੰਨੀ ਹੈ ਵੀ ਤੂੰ ਸਿੱਖ ਹੈ, ਮੁਸਲਮਾਨ ਕਿ ਈਸਾਈ ਹੈ, ਕੋਈ ਰੂਪ ਤੇ ਤਿੰਨਾਂ ਦੇ ਇੱਕੋ ਜਿਹਾ ਹੋ ਗਿਆ ਹੁਣ।
ਹੂੰ ਹੂੰ।
ਪਰ ਸਿੱਖ ਹੋਣਾ ਕਿੱਡੀ ਕੁ ਵੱਡੀ ਗੱਲ ਹੈ ਯਾਰ, ਸਿੱਖ ਤੇ ਕੋਈ ਹੋ ਸਕਦਾ ਹੈ।
ਕੋਈ ਵੀ ਹੋ ਸਕਦਾ ਹੈ।
ਹੂੰ ਵੀ ਉਹ ਹਿੰਦੂ ਹੀ ਸਿੱਖ ਆ। ਪੁਨ ਹਮ ਗੋਰਖ ਕੋ ਪ੍ਰਜਾ ਸਿੱਖ ਕਰੇ ਤੈਨੂੰ ਬਟ ਰਾਜਾ। ਸਿੱਖ ਤੇ ਗੋਰਖ ਦੇ ਵੀ ਸੀਗੇ।
ਗੋਰਖ ਜਿਹੜਾ ਗੋਰਖਨਾਥ ਵਾਲਾ, ਉਹ ਵਾਲਾ?
ਹਾਂ, ਦਸਵਾਂ ਪਾਤਸ਼ਾਹ ਲੱਗਦੇ।
ਅੱਛਾ। ਹੂੰ ਹੂੰ।
ਪੁਨ ਹਮ ਗੋਰਖ ਕੋ ਪ੍ਰਜਾ ਸਿੱਖ ਕਰੇ ਤੈਨੂੰ ਬਟ ਰਾਜਾ।
ਹੂੰ ਹੂੰ।
ਕਬੀਰ ਸਾਹਿਬ ਕਹਿੰਦੇ ਨੇ, ਕਬੀਰ ਸਿੱਖ ਸ਼ਾਖਾ ਬਹੁਤੇ ਕੀ ਉਹ ਕੇਸ ਕੇ ਕੇਸਵ ਕੀ ਉਹਨਾਂ ਮੀਤ ਚੱਲੇ ਥੇ ਹਰਮਿਲ ਕੋ ਵਿਚਰ ਕਿਉ ਚੀਤ। ਉਹਦੇ ਸਿੱਖ ਤੇ ਕਬੀਰ ਸਾਹਿਬ ਦੇ ਵੀ ਨੇ। ਫਿਰ
ਠੀਕ ਹੈ ਜੀ।
ਸਿੱਖ ਤੇ ਕਿਸੇ ਦਾ ਹੋ ਸਕਦਾ, ਤੁਸੀਂ ਮੇਰੇ ਸਿੱਖ ਹੋ ਸਕਦੇ ਹੋ, ਤੁਸੀਂ ਮੇਰੇ ਤੋਂ ਪੜ੍ਹਦੇ ਪਏ ਹੋ ਨਾ, ਸਟੂਡੈਂਟਸ ਹੋ ਨਾ, ਤੇ ਸਿੱਖ ਦੇ ਸਟੂਡੈਂਟ ਹੁੰਦਾ, ਡਿਸਾਈਪਲ ਸਟੂਡੈਂਟ ਸਿੱਖ ਹੁੰਦਾ, ਉਹ ਤੇ ਕੋਈ ਵੀ ਹੋ ਸਕਦਾ।
ਠੀਕ ਹੈ, ਠੀਕ। ਹੂੰ ਹੂੰ ਹੂੰ।
ਕਿਹੜੀ ਵੱਡੀ ਗੱਲ ਹੈ, ਗੁਰੂ ਕੋਈ ਵੀ ਹੋ ਸਕਦਾ। ਹਿੰਦੂਆਂ ਲੱਗਦਾ ਜਿਹੜੀ ਗੁਰੂ ਪਰੰਪਰਾ ਸੀ ਉਹ ਸਿੱਖ ਪਾਲਦੇ ਪਏ ਨੇ, ਪਰ ਸਿੱਖਾਂ ਦੀ ਗੁਰੂ ਪਰੰਪਰਾ ਹੈ ਹੀ ਨਹੀਂ ਗੀ। ਇਹਨਾਂ ਆਪਣਾ ਸਭ ਕੁਝ ਗਵਾ ਲਿਆ। ਜਿਹੜੇ ਘਰਾਣੇ ਨੇ ਖਾਨਦਾਨੀ ਹੈ, ਜਿਹੜੇ ਸੰਗੀਤ ਘਰਾਣੇ ਨੇ, ਉਹਨਾਂ ਦੇ ਜਿਹੜੇ ਆਰਟ ਨਾਲ ਜੁੜੇ ਹੋਏ ਨੇ, ਉਹਨਾਂ ਨੂੰ ਪੁੱਛੋ ਸਿੱਖ ਤੇ ਗੁਰੂ ਪਰੰਪਰਾ ਕੀ ਹੁੰਦੀ ਹੈ। ਸਿੱਖਾਂ 'ਚ ਚੀਜ਼ ਹੈ ਨਹੀਂ। ਇਹਨਾਂ ਕੋਲੋਂ ਬਚਿਆ ਕੁਛ ਨਹੀਂ ਹੈ ਆਪਣਾ ਮੇਰੇ ਖਿਆਲ ਚੋਂ।
ਸਿੱਖਾਂ ਕੋਲ ਨਹੀਂ, ਤੁਸੀਂ ਪੰਜਾਬ ਦੀ ਗੱਲ ਕਰ ਰਹੇ ਹੋ ਜਾਂ ਸਿੱਖਾਂ ਦੀ ਗੱਲ ਕਰ ਰਹੇ ਹੋ ਜਿਹੜੇ ਪੰਜਾਬ 'ਚ ਰਹਿ ਰਹੇ ਆ?
ਬੇਟਾ ਪੰਜਾਬ 'ਚ ਬੈਠਣਾ ਸੀ ਤੇ ਆਪਾਂ ਸਿੱਖਾਂ ਦੀ, ਜਦੋਂ ਮੈਂ ਪੰਜਾਬ 'ਚ ਕਹਾਂ ਸਿੱਖ ਹੋਣਗੇ ਨਾ,
ਹਾਂਜੀ। ਠੀਕ ਹੈ ਜੀ।
ਬਾਹਰ ਵਾਲਿਆਂ ਨੂੰ ਕਹਿਣ ਦੀ ਲੋੜ ਨਹੀਂ, ਬਾਹਰ ਸਭ ਠੀਕ ਨੇ, ਬਾਹਰ ਕਿਸੇ ਨੂੰ ਕੋਈ ਦਿੱਕਤ ਨਹੀਂ ਹੈਗੀ।
ਬਾਹਰ ਵਾਲੇ ਸਾਰੇ ਠੀਕ ਹੈ। ਓਕੇ ਓਕੇ ਓਕੇ.
ਹਾਂ, ਦਿੱਲੀ ਚਲੇ ਜਾਓ ਤੁਸੀਂ, ਇੱਥੇ ਮਹਾਰਾਸ਼ਟਰ ਚਲੇ ਜਾਓ ਤੁਸੀਂ, ਉੜੀਸਾ ਚਲੇ ਜਾਓ ਤੁਸੀਂ, ਹੈਦਰਾਬਾਦ ਚਲੇ ਜਾਓ, ਕਿਸੇ ਨੂੰ ਕੋਈ ਦਿੱਕਤ ਇਹਨਾਂ ਨੂੰ ਸਾਰੀ।
ਹੂੰ ਹੂੰ। ਕੋਈ ਦਿੱਕਤ ਨਹੀਂ ਹੈ। ਹੂੰ।
ਹਿੰਦੂ ਤੇ ਬੜੀ ਛੇਤੀ ਹੋ ਜਾਂਦੇ ਨਾ ਟੁੱਟਦੇ, ਧਰਮ ਤੇ ਇਹਨਾਂ ਦਾ ਬੜੀ ਛੇਤੀ ਟੁੱਟਦਾ।
ਹਾਂਜੀ ਹਾਂਜੀ। ਸਹੀ ਹੈ।
ਛਕਦੇ ਨੇ ਅੰਮ੍ਰਿਤ ਤੇ ਜੂਠੇ ਚਮਚੇ ਨਾਲ ਅੰਮ੍ਰਿਤ ਭੰਗ ਹੋ ਜਾਂਦਾ।
ਹੂੰ ਹੂੰ।
ਠੀਕ ਹੈ ਜੀ।
ਜਿਹੜੀ ਚੀਜ਼ ਅੰਮ੍ਰਿਤ ਹੈ, ਜਿਹੜੀ ਨਹੀਂ ਮਰ, ਜਿਹੜੀ ਭੰਗ ਨਹੀਂ ਹੋ ਸਕਦੀ, ਉਹ ਪੁੱਠੇ ਚਮਚੇ ਨਾਲ ਭੰਗ ਹੋ ਜਾਂਦੀ ਹੈ।
ਹਾਂ, ਠੀਕ ਹੈ।
ਜਿਹੜੀ ਚੀਜ਼ ਨਿਰਭੈਤਾ ਪੈਦਾ ਕਰਦੀ ਹੈ, ਉਹ ਮੁਰਗੇ ਦੀ ਲੱਤ ਨਾਲ ਉਹ ਡਰ ਪੈਣਾ ਪੈਂਦਾ ਵੀ ਹੈ ਜੀ ਇੱਕ ਆਂਡਾ ਤਾਂ ਨਹੀਂ, ਆਂਡੇ ਤੋਂ ਡਰੀ ਜਾਂਦੇ ਤੁਸੀਂ ਲੋਕ ਯਾਰ, ਨਹੀਂ ਗੱਲ ਜੂੜ ਤੋਂ ਡਰੀ ਜਾਂਦੇ, ਹੱਥ ਲਾਉਣ ਤੋਂ ਡਰੀ ਜਾਂਦੇ ਹੋ ਤੁਸੀਂ, ਕਿੰਨੇ ਡਰੇ ਹੋਏ ਲੋਕ ਹੋ। ਸੋ ਇਹ ਚਰਚਾ ਕਰਨੀ ਵੀ ਇਹ ਜਿਹੜੀ ਆਰਤੀ ਕਰਨੀ ਇਹ ਹਿੰਦੂਵਾਦ ਹੈ,
ਹੂੰ ਹੂੰ
ਇਹ ਆਪਣੇ ਆਪ ਵਿੱਚ ਇੱਕ ਬੜਾ ਜਾਹਿਲਾਨਾ, ਬੜਾ ਡਰਿਆ ਹੋਇਆ ਇੱਕ ਸਟੇਟਮੈਂਟ ਹੈ, ਬੜੀ ਕਮਜ਼ੋਰ ਮਾਨਸਿਕਤਾ ਦਾ ਜਿਹੜਾ ਸਟੇਟਮੈਂਟ ਹੈ। ਉਹਨਾਂ ਦੇ ਤੀਰਥ ਨੇ ਤੁਹਾਡੇ ਗੁਰਦੁਆਰੇ ਨੇ, ਨਹਾਉਂਦੇ ਹੋ ਵੀ ਨਹਾਉਂਦੇ ਤੁਸੀਂ ਵੀ ਹੋ, ਨਹਾਉਣ ਨਹਾਉਣ 'ਚ ਫਰਕ ਹੈ। ਇਹ ਕਦੀ ਕਿਸੇ ਨੇ ਦੱਸਿਆ ਨਹੀਂ ਹੈ, ਇਹਦੇ ਅਲੱਗ ਤੋਂ ਬਣਾਵਾਂਗੇ।
ਹੂੰ ਹੂੰ ਠੀਕ ਹੈ ਜੀ।
ਵੈਸੇ ਵੀ ਤੇ ਇਸ਼ਨਾਨ ਕਰਦੇ ਆ, ਉਹ ਵੀ ਕਰਦੇ, ਫਿਰ ਸਾਡੇ ਉਹਨਾਂ ਫਰਕ ਕੀ ਹੈ? ਇਹ ਅਲੱਗ ਕਨਸੈਪਟ ਹੈ ਨਾ। ਪਰ ਇਹ ਜਿਹੜੀ ਛੋਟੀ ਮਾਨਸਿਕਤਾ ਕਰ ਲੈਣੀ, ਇਹ ਤੁਹਾਨੂੰ ਬੰਨ ਦਿੰਦੀ ਹੈ, ਕਮਜ਼ੋਰ ਕਰ ਦਿੰਦੀ, ਤੁਸੀਂ ਖੁੱਲ੍ਹ ਕੇ ਨਹੀਂ ਬੋਲ ਸਕਦੇ। ਸੋ ਜਿੰਨੇ ਵੀ ਆਰਤੀ ਦੇ ਬਾਰੇ ਗੱਲ ਆਖੀ, ਉਹ ਠੀਕ ਹੈ, ਕੋਈ ਡਰਿਆ ਹੋਇਆ ਬੰਦਾ ਹੋਇਆ ਕੋਈ ਹੋਏਗਾ, ਕਮਜ਼ੋਰ ਮਾਨਸਿਕਤਾ ਦਾ ਕੋਈ ਵਿਅਕਤੀ ਹੋਏਗਾ ਜਿਹੜਾ ਐਸੀ ਗੱਲਾਂ ਕਰਦਾ। ਅਸੀਂ ਜੁੜੇ ਹੋਏ ਹਾਂ ਜਿੱਥੋਂ ਗੁਰੂ ਕਾਲ ਚੱਲਦਾ ਹੈ ਦਲਾਂ ਪੰਥਾਂ ਦੇ ਵਿੱਚ, ਹਜ਼ੂਰ ਸਾਹਿਬ ਪਟਨਾ ਸਾਹਿਬ ਦੇ ਵਿੱਚ, ਜਿੱਥੇ ਗੁਰੂ ਸਾਹਿਬ ਰਹੇ ਨੇ, ਇੱਥੇ ਤੇ ਗੁਰੂ ਸਾਹਿਬ ਆਏ ਵੀ ਨਹੀਂ, ਸਿੱਖਾਂ ਨੇ ਆਉਣ ਨਹੀਂ ਦਿੱਤਾ। ਜਦ ਆਏ ਕਿਸੇ ਨੇ ਮਦਦ ਨਹੀਂ ਕੀਤੀ, ਕਿਸੇ ਨੇ ਬੂਹਾ ਨਹੀਂ ਖੋਲ੍ਹਿਆ, ਨਾ ਚਮਕੌਰ ਦੀ ਗੜ੍ਹੀ ਵੇਲੇ, ਨਾ ਦੀਨਾ ਕਾਂਗੜੀ ਧਰਤੀ 'ਤੇ ਜੋ ਜ਼ਫਰਨਾਮਾ ਲਿਖਿਆ।
ਹੂੰ ਹੂੰ
ਤਿੰਨ ਦੋ ਤੇ ਸਿੰਘ ਦਸਮ ਪਾਤਸ਼ਾਹ ਨਾਲ ਨੇ, ਤਿੰਨ ਤੇ ਟੋਟਲ ਜਾਣੇ ਨੇ ਵਿਚਾਰੇ। ਪੰਜਾਬ ਨੇ ਬੂਹੇ ਬੰਦ ਕਰ ਲਏ ਸੀ ਆਪਣੇ, ਨੌਵੇਂ ਪਾਤਸ਼ਾਹ ਨੂੰ ਦਰਬਾਰ ਸਾਹਿਬ ਨੇ ਅੰਦਰ ਨਹੀਂ ਆਉਣ ਦਿੱਤਾ। ਗ੍ਰੰਥ ਵੀ ਇੱਥੇ ਪਾਤਸ਼ਾਹ ਕਰ ਲਏ ਸਾਰੇ,
ਹੂੰ
ਸਭ ਕੁਝ ਤੁਸੀਂ ਬਰਬਾਦ ਕਰ ਲਿਆ। ਤੇਰੇ ਕੋਲ ਹੈ ਕੀ ਫਿਰ? ਕਿਸ ਚੀਜ਼ ਦਾ ਹੰਕਾਰ ਹੈ ਤੁਹਾਨੂੰ? ਜਿਸ ਪੱਗ ਦਾ ਹੰਕਾਰ ਸੀ ਉਹਦੇ ਈਸਾਈ ਮੁਸਲਮਾਨ ਬਣ ਗਏ ਤੁਹਾਡੀਆਂ। ਮੈਂ ਤੁਹਾਨੂੰ ਫੋਟੋਆਂ ਤੇ ਤਿੰਨ ਬਾਹਾਂ ਦੱਸੋ ਕਿਹੜਾ ਸਿੱਖ ਨਾਲ ਕਿਹੜਾ ਮੁਸਲਮਾਨ ਕਿਹੜਾ ਈਸਾਈ, ਫਿਰ ਤੁਹਾਡੇ ਪੱਲੇ ਕੀ ਰਹਿ ਗਿਆ? ਪੈਂਟਾਂ ਕਮੀਜ਼ਾਂ ਤੁਸੀਂ ਈਸਾਈਆਂ ਨੇ ਪਾਈ ਬੈਠੇ ਹੋ, ਜਿਹਨਾਂ ਤੁਹਾਡਾ ਧਰਮ ਖਾ ਗਏ, ਜਿਹੜੇ ਤੁਹਾਡਾ ਰਾਜਾ ਖਾ ਗਏ। ਹੈ ਦਮ ਇਹਨਾਂ ਦੇ ਵਿੱਚ? ਉਹ ਕਬਰ ਚੋਂ ਪੁੱਟ ਕੇ ਲਿਆਉਂਦੀਆਂ ਹਸਤੀਆਂ ਮਹਾਰਾਜਾ ਦਲੀਪ ਸਿੰਘ ਦੀਆਂ। ਇਹ ਗੁਲਾਮੀ ਹੈ। ਕੀ ਇੰਗਲੈਂਡ ਦਾ ਝੰਡਾ ਸਾੜ ਸਕਦੇ ਪੰਦਰਾਂ ਅਗਸਤ ਨੂੰ? ਇਹ ਗੁਲਾਮੀ ਹੈ।
ਕੀ ਫੈਲ ਰਹੀ ਕ੍ਰਿਸਚੀਅਨਟੀ ਤੇ ਬੋਲ ਸਕਦੇ ਆ? ਇਹ ਗੁਲਾਮੀ ਹੈ।
ਨਹੀਂ ਬਾਬਾ ਜੀ।
ਧੀਆਂ ਚੁੱਕੀਆਂ ਸਿੱਖਾਂ ਦੀਆਂ ਬੋਲ ਸਕਦੇ ਆ? ਇਹ ਗੁਲਾਮੀ ਹੈ। ਇਹ ਤੁਹਾਡੀ ਗੁਲਾਮ ਮਾਨਸਿਕਤਾ ਕੀ ਹੋ ਸਕਦੀ ਹੋਰ? ਸਮਝੇ? ਸੋ ਇਹ ਸਾਡੀ ਪਰੰਪਰਾ ਗੁਰੂ ਘਰ ਦੀ। ਤਿਲਕ ਕਰਨੇ, ਮਾਲਾਵਾਂ ਪਾਉਣੀਆਂ ਰਾਜਿਆਂ ਨੂੰ, ਬਾਣੇ 'ਚ ਰਹਿਣਾ, ਆਰਤੀ ਆਰਤੇ ਕਰਨੇ, ਨਗਾੜੇ ਸ਼ੰਖ ਵਜਾਉਣੇ, ਸ਼ਸਤਰ ਬਸਤਰ ਧਾਰ ਕੇ ਰਹਿਣਾ, ਇਹ ਸਾਡੀ ਆਜ਼ਾਦੀ ਹੈ। ਔਰ ਸ- ਇਹ ਇਹ ਆਜ਼ਾਦੀ ਪੂਰੇ ਹਿੰਦੁਸਤਾਨ 'ਚ ਸਿਵਾਏ ਸਿੱਖਾਂ ਤੋਂ ਕਿਸੇ ਨੂੰ ਨਹੀਂ, ਹਿੰਦੂ ਨੂੰ ਨਹੀਂ ਹੈ। ਜਿਹੜਾ ਸ਼ਾਹੀ ਇਮਾਮ ਕਿਰਪਾਨ ਫੜੀ ਬੈਠਾ ਵੱਡੀ, ਉਹ ਆਰਟੀਕਲ ਛੱਬੀ ਦੀ ਵਾਇਲੇਸ਼ਨ ਹੈ, ਪਰ ਸਿੱਖ ਉਹ 'ਤੇ ਕੇਸ ਕਰਨਗੇ?
ਹਾਂਜੀ।
ਇਹ ਗੁਲਾਮੀ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ।